ਲਓ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੱਲ ਭਾਈ ਬੈਰਿੰਗ।
ਬਾਕੀ ਸਰਨੀ ਨੂੰ ਵੀ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬੰਦਾ ਭਾਈ ਸਪੈਸ਼ਲ ਬੁਲਾਇਆ ਅਸੀਂ, ਕੱਲ ਸਾਡਾ ਕੰਮ ਖਰਾਬ ਹੋ ਗਿਆ ਦਾ।
ਕੱਲੇ ਦੇਤਾ ਤਾਂ ਇਹਨੂੰ ਸੁਨੇਹਾ, ਕਹਿੰਦਾ ਹਨੇਰਾ ਹੋਗਾ, ਨਹੀਂ ਮੈਂ ਹੁਣੀ ਆ ਜਾਣਾ ਤਾਂ।
ਇਹ ਤਾਂ ਕਹਿੰਦਾ ਗੱਡੀ ਲਿਆ, ਕਹਿੰਦਾ ਲੱਦ ਲਈ ਆ ਹੋਣੀ।
ਆ ਗੱਡੀ ਹੋਣੀ ਲੈ ਜਾ ਕਹਿੰਦਾ ਮੈਨੂੰ।
ਮੈਂ ਹੁਣ ਤੂੰ ਕੱਲ੍ਹ ਨੂੰ ਸਵੇਰੇ ਆ ਜੀ।
ਨਾ ਇਹ ਸਿਫਤਾ ਬੰਦੇ ਦੀ ਬਾਈ।
ਹਾਂ, ਹਲੇ ਇਹਨੇ ਕੰਮ ਛੱਡ ਕੇ ਆਇਆ ਉਧਰ, ਰੋਕਿਆ ਕਿਸੇ ਨੂੰ ਯਾਰ।
ਹਾਂ,
ਮੈਂ ਮੇਰਾ ਜ਼ਰੂਰੀ ਆ ਥੋੜਾ ਜਿਹਾ ਗੱਲ।
ਬਈ ਕਿਆ ਇਸ਼ੂ ਹੈ ਪਤਾ?
ਇਸ਼ੂ ਤਾਂ ਬਾਈ ਕਲੱਚ ਦਾ ਆਇਆ, ਮੇਰਾ ਸਰਨੀ ਕਲੱਚ ਵਾਲੀ ਪੈਪ ਦਾ ਹੀ ਆਇਆ।
ਕਲੱਚ ਦਾ
ਇਹ ਕਲੱਚ ਨੇ ਵੈਰ ਵੜਤੀ ਜੀ ਉਰੇ ਤੋਂ।
ਕਲੱਚ
ਅੱਛਾ, ਕਾਚਾ ਦਵਾ ਦਵਾ ਕੇ
ਹਾਂ, ਘੱਟੋ ਘੱਟ ਵੀ 100 ਤਾਰ ਤੋਂ ਉੱਪਰ ਹੈ।
ਉਹਨੇ ਨਾ ਗੈਲ ਕਸੀ ਗਿਆ ਉਹ।
ਉਹ ਦੇਖ, ਉਹ ਨਵੀਂ ਪਾਈ ਸਾਰੀ ਹੁਣ।
100 ਤਾਰ।
ਇੰਨਾ ਕਹਿ ਵੀ ਗਿੱਠ ਜਗ੍ਹਾ 'ਚ ਸਰ ਗਿਆ, ਇੱਕ ਗਿੱਠ 'ਚ ਸਰ ਗਿਆ।
ਨਹੀਂ ਬੈਰਿੰਗ ਪਾਉਣੀ ਪੈਣੀ ਦੀ ਸਾਰੀ ਉਹ, ਫਿਰ ਤੱਕ ਧੂੰਆਂ ਨਿਕਲ।
ਫਿਊਜ਼ ਉੜ ਗਿਆ ਇੱਧਰ। ਨਹੀਂ, ਸਾਰੀ ਨਵੀਂ ਬੈਰ 20-22 ਹਜ਼ਾਰ ਦੀ ਹੋਣੀ ਸੀ,
ਹੋਰ
ਜ਼ਿਆਦਾ ਹੀ ਹੋਊਗੀ।
ਬਚਾਓ ਹੋ।
ਇੱਕ ਤਾਂ ਤਾਰਾਂ ਬਹੁਤ ਆ ਯਾਰ।
ਇੱਕ ਸੈਂਸਰ ਲੱਗੇ ਪਏ ਆ ਸਾਰੇ।
ਸਕਾਊਟ ਨੂੰ ਇੱਕ ਬੈਟਰੀ ਤੇ ਜਾਂਦੀ ਸੀ, ਸਲਫ ਨੂੰ, ਸਲਫ ਤੇ ਦੋ ਲਾਈਟਾਂ ਨੂੰ।
ਹੂੰ ਹੋਰ ਤੇ ਸਿਸਟਮ ਇਹਦਾ ਕਿੱਡਾ ਔਲਾ ਭਰਿਆ ਪਿਆ ਉੱਪਰ ਤੱਕ।
ਇਹਦਾ ਤਾਰਾਂ ਹੀ ਬਹੁਤ ਹੈ। ਹੈ ਸਿਸਟਮ ਤਾਂ ਲੱਗ ਗਿਆ ਉਹ ਤਾਂ।
ਉਹ ਤਾਂ ਲੈਦਾ ਉੱਪਰ ਤਾਂ ਇਹਦਾ ਇਹਦੀ ਆਪਣੀ ਆ ਬੈਰਿੰਗ।
ਇਹ ਤਾਂ ਇਹਦੀ ਤਾਰਾਂ ਇੰਨੀ ਹੈ।
ਇਹ ਜੋ ਸੈਂਸਰ ਹੋਣੇ ਫਿਰ ਕਰ
ਸੈਂਸਰ ਉਹ ਸੀਟ ਥੱਲੇ ਲੱਗਿਆ ਵਾ ਇੱਕ, ਉਹ ਆ ਡੱਬੀਆਂ
ਸੈਂਸਰ ਹੈ,
ਸੈਂਸਰਾਂ ਦਾ ਹੀ ਪੰਗਾ ਬਾਈ।
ਇੱਧਰ ਆ ਸਾਰੀਆਂ, ਆ ਵੀ ਇੰਜਣ ਦਾ ਸਾਰਾ ਸਾਇਲੈਂਟ ਹੀ ਹੋ ਗਿਆ।
ਸੈਂਸਰ ਹੈ ਕਿ ਸਭ ਕੁਝ ਠੱਪ ਹੋ ਗਿਆ ਸਾਰਾ ਕੁਝ ਸੂਨਾ ਸਾਂ।
ਮੈਂ ਵਾ ਫਿਰ ਇਹ। ਨਾ ਨਾ ਬੰਦਾ ਹੱਥ ਪਾਦਾ ਆਪ।
ਇੱਕ ਮੇਰੀ ਗੱਲ ਹੋਰ ਸੁਣ ਲੈ ਹੁਣ ਤੂੰ।
ਇਹ ਤਾਂ ਸਰਨੀ ਹੋਆ ਜਿਹੜਾ ਕੰਮ
ਹਾਂ।
ਇਹਨੂੰ ਮੈਨੂੰ ਨਾ 2 ਸਾਲ ਹੋ ਗਏ, ਸਾਲ ਕਹਿੰਦੇ ਨੂੰ ਹੋ ਗਿਆ ਵੀ ਸੁੱਚ ਲਵਾ ਲੈ ਬੈਟਰੀ ਕੋ, ਸੁੱਚ ਲਵਾ ਲੈ।
ਹੂੰ
ਉਹਦਾ ਫਾਇਦਾ ਬਹੁਤ ਹੈ ਸੁੱਚ ਦਾ, ਜਿਹੜੀ ਹੁਣ ਲਾਉਣੀ ਹੈ।
ਨਾ ਹੁਣ ਹੁਣ ਤਾਂ ਲਵਾਈ ਹੁਣ ਤਾਂ
ਸਰਨੀ ਨੇ ਮੰਗਾ ਲਈ ਆ, ਉਹ ਸਰਨੀ ਕਹਿੰਦਾ ਲਾ ਕੇ ਭੇਜਣੀ ਆ।
ਹਾਂ, ਆਹ ਦੇ ਤਾਂ ਮੰਗਾਈ ਹੁਣ, ਆਹ ਸੁੱਚ
ਆ ਗਿਆ ਜੀ, ਆ ਗਿਆ।
ਦੂਆ ਮੀਟਰ ਨੂੰ ਮੈਂ ਰੋਜ਼ ਚਲਾਤੇ ਇੱਕ।
ਮੰਗਾਈ ਹੈ। ਹਾਂ,
ਆ ਲਓ ਜੀ,
ਸਪਲਾਈ ਇਕੱਠੇ ਕਰੂੰਗੇ ਇਹਦੀ।
ਲੱਗ ਸੁੱਚ ਹੈ ਇਹ।
ਆ ਗਈ,
ਇਹ ਕਰਬੈਨ ਨੂੰ ਆਉਂਦੀ ਹੁੰਦੀ ਆ ਇਹ, ਜਿਹੜੀ ਹੁਣ ਲਾਉਣੀ ਇਹਨੂੰ।
ਤੇ ਮੈਂ ਲਾ ਦੇ ਲੈ ਦੀ ਸੁੱਚ ਲਾਤੀ ਆ।
ਆ ਗਈ ਸੱਚੇ ਇਹ ਹੁਣ।
ਕਿੰਨੇ ਦੀ ਆਈ ਹੈ ਇਹ?
ਇਹ ਬਾਈ 1500 ਰੁਪਈਆ ਬਣ ਗਿਆ ਵਿੱਚ ਸਾਰਾ ਤਾਰਾਂ ਤੂਰਾਂ
ਇਹ 1000
ਇਹ
ਚੱਲ ਠੀਕ ਹੈ।
ਪਾ ਕੇ।
ਕਿੱਥੇ ਲਾਉਣੀ ਬਾਈ ਹੁਣ?
ਇਹ ਬੈਟਰੀ ਦਾ ਇਹਨਾਂ ਕਨੈਕਸ਼ਨ ਜਦੇ ਕੱਟ ਦੇਣਾ, ਜੇ ਤਾਂ ਸਟਾਰਟ ਕਰਨਾ ਆਪਣੀ ਲਾ ਲਾ, ਨਹੀਂ ਕਨੈਕਸ਼ਨ ਸਾਰੇ ਟਰੈਕਟਰ ਦੇ ਕੱਟੇ ਪਏ ਨੇ।
ਇਹ ਪਰਾਂ ਬੈਟਰੀ ਦੇ ਕੋਲ ਲੱਗੂ।
ਠੀਕ ਨਹੀਂ?
ਬੈਟਰੀ ਦੇ ਕੋਲੇ ਲਾ ਦੇਣਾ ਸਰਕਲ।
ਬੈਟਰੀ ਕੋਲ ਆ ਜਾਣੀ ਇਹ।
ਰੀਜਨਲ ਆ ਹੈਲਾ ਦੀ, ਜਿਹੜੀ ਨਾਲ ਕੰਪਨੀ ਵੱਲੋਂ ਆਉਂਦੀ ਹੈ, ਘੋੜਿਆਂ ਨੂੰ ਆਉਂਦੀ ਆ, ਕੰਬਾਈਨ ਨੂੰ ਆਉਂਦੀ ਆ, ਮਸ਼ੀਨ ਨੂੰ ਆਉਂਦੀ ਆ।
ਮੈਂ ਵਧੀਆ ਦੇ ਦੇ ਬਾਈ।
ਮੈਂ ਤਾਂ ਦਿਲਪ੍ਰੀਤ ਨੂੰ ਵੀ ਕਹਿ ਕੇ ਆਇਆ ਤਾਂ ਜਦ ਮੈਂ ਗਿਆ ਤਾਂ ਪਿੱਛੇ ਜੇ, ਉਹਨੇ ਵੀ ਨਹੀਂ ਗੌਰ ਕਰੀ ਗੱਲ ਪਰ ਮੇਰੀ ਪਰ। ਉਹ ਕਹੀ ਗਿਆ, ਕਹਿੰਦਾ ਸੁੱਚ ਲਵਾ ਲਿਓ ਡੈਡੀ, ਇਹਨੂੰ ਸੁੱਚ ਲਵਾ ਲਿਓ। ਆ ਕੰਮ ਹੋਏ ਤੇ ਲੱਗਣੀ ਦੀ ਹੁਣ। ਇਹਦਾ ਸਾਲਾ ਜਿਹਾ ਕਲੱਚ ਦੱਬਦੇ ਆ, ਨਾਲ ਪੈਪ ਘਸੀ ਗਿਆ ਉਹਦੇ, ਤਾਰਾਂ ਉਹਨੇ ਨਾ ਸ਼ਾਰਟ ਕਰਤੀਆਂ, ਨਾਲ ਤਾਰ ਸ਼ਾਰਟ ਹੋ ਗਈ।
ਹਾਂ, ਉਹ ਕੱਲ ਪਾਣੀ ਲੱਗਿਆ ਫਿਰ ਸ਼ਾਰਟ ਹੋ ਗਈ।
ਬਾ ਫਿਰ ਤੈਨੂੰ ਪਤਾ ਹੀ ਆ, ਫਿਰ ਪਾਣੀ ਲੱਗਿਆ ਪਿਆ ਤਾਂ ਕੱਲ ਪਾਣੀ ਮਰਾਇਆ ਤਾ ਟਰੈਕਟਰ ਪਰ, ਰੂਟਾ ਵੀਟਰ ਪਰ।
ਉਹ ਸਰਨੀ ਨੇ ਆਉਣਾ ਤਾਂ ਬਸ ਹੈ।
ਸਾਨੇ ਦੇ ਪੈਰ ਪੈਣੇ ਤੇ ਭਾਈ।
ਸਰਨੀ ਨੇ ਆ ਕੇ ਕਰਨਾ ਤਾਂ ਕੰਮ ਹੀ ਤਾਂ ਦੁਬਾਰੇ।
ਸਰਨੀ ਵਾਲੀ ਨਹੀਂ ਸਪਲਾਈ ਬੰਦ ਹੋਈ ਪਹਿਲੀ ਪਹਾੜਾ ਡੈਮ ਦੀ, ਇਹਦੀ ਉਹ ਬੰਦ ਹੋਈ ਹੈ। ਇਹਦਾ ਸਾਰਾ ਇਹਨੇ ਕਰਕੇ ਸਾਰੀ ਚੱਲਦੀ ਹੈ।
ਉਹ ਫਿਰ
ਉਹਦਾ ਪਾਖੇ ਨਾਲ ਟੁੱਟਣੀ ਹੈ ਕਿਸੇ ਦਿਨ। ਜਦੋਂ ਪਾਖਾ ਟੁੱਟੂਗਾ ਉਦੋਂ ਉਹਦੀ ਸਪਲਾਈ ਖਰਾਬ ਹੋਊਗੀ।
ਉਹਦਾ ਲੱਗ ਵੀ ਲੱਗੇ ਵੇ ਕੱਲੇ ਕੱਲੇ ਦੇ, ਕੱਲੇ ਕੱਲੇ ਦੇ।
ਕੱਲੇ
ਫਿਊਜ਼ਾਂ
ਇਹਦਾ ਕੰਮ
ਕੱਲੇ ਦੇ ਫਿਊਜ਼
ਦਾ ਬਾਈ ਆ ਫਾਇਦਾ ਫਿਊਜ਼ਾਂ ਦਾ, ਦੇਖ
ਹਾਂ।
ਆ।
ਲੈ ਫਿਊਜ਼ ਅੜਾਤਾ।
ਫਿਊਜ਼ ਸਰਨੀ ਨੇ ਲਾਏ ਵੇ ਸਾਰੇ ਆ ਦੇ ਇਹਦੇ, ਇਹ ਤਾਂ ਹੀ ਫਿਊਜ਼ ਨਾਲ ਕੰਮ ਕਰਦਾ ਕਹਿੰਦਾ।
ਫਿਊਜ਼ ਦਾ ਇੰਨਾ ਫਾਇਦਾ ਇਹਨਾਂ ਫਿਊਜ਼ ਦਾ।
ਉਹ ਏਜੰਸੀ ਨੇ ਲਾ ਕੇ ਦਿੱਤਾ ਵਾ ਤਾਂ ਫਿਊਜ਼ ਇਹਨੂੰ।
ਨਹੀਂ, ਸਾਰੀ ਆ ਕੇ ਖੜਦੀ ਹੈ ਫਿਊਜ਼ ਨਾਲ ਤਾਂ।
ਨਹੀਂ, ਸਾਰੀ ਉੜ ਜਾਣੀ ਸੀ ਇਹ ਸਿੱਧੀ ਡਾਇਰੈਕਟ ਨੂੰ
ਇਹ ਤਾਂ ਸਾਰਾ ਟਰੈਕਟਰ ਵੀ ਚੱਲ ਸਕਦਾ ਇਦਾਂ, ਜਲਦੇ ਲੋਕਾਂ ਦੇ।
ਸਰਕਲ ਸਾਰਾ ਕੁਝ।
ਸ਼ਾਰਟ ਹੋ ਗਿਆ, ਸਭ ਨੂੰ ਅੱਗ ਪੈ ਜਾਂਦੀ ਸਾਲੀ।
ਜਿਵੇਂ ਉਧਰੋਂ ਰਾਤ ਨੂੰ ਆਇਆ ਏ, ਰਾਸਤੇ 'ਚ ਇਹਨੇ ਖੜ ਜਾਣਾ ਦਾ ਟਰੈਕਟਰ ਨੇ, ਗੱਡੀ ਵਾਲੀ ਕੰਮ ਹੈ।
ਹੂੰ ਹੋਰ ਕਿਆ, ਨਾ ਅੱਗੇ ਨਾ ਪਿੱਛੇ ਖੜ ਰਹਿੰਦਾ ਉੱਥੇ ਫਿਰ।
ਹਾਂ, ਅੱਧੀ ਰਾਤ ਨੂੰ।
ਉਹ ਵੀ ਮਾਤਰ ਦੱਸਦੀ ਇਹਨੂੰ ਕੋਈ
ਹਾਂਜੀ ਹਾਂਜੀ
ਸਟਾਰਟ ਹੋਣਾ ਮਾਤਰ ਸਟਾਰਟ ਤਾਂ ਹੋ ਜਾਊਗਾ ਟਰੈਕਟਰ, ਧੱਕੇ ਨਾਲ ਹੋਊਗਾ ਰੰਨਾ।
ਹਾਂਜੀ।
ਧੱਕਾ ਮਾਰ ਸਟਾਰਟ ਹੋ ਜਾਊਗਾ ਹੈਂ।
ਹਾਂ, ਉਹ ਗੇਅਰ ਵਾਲੀ ਤਾਰ ਕੱਢਣੀ ਪੈਣੀ ਹੈ ਫਿਰ, ਹਨਾ?
ਲੱਗ ਨਿਕਲਦਾ ਉੱਧਰ।
ਉਹ ਕਰਦੇ ਆ ਇਹ ਸਰਕਲ।
ਦੋ ਤਿੰਨ ਡਵਾਂਡਾ ਹੋਰ ਆ ਗਏ ਦੀ ਜਦੇ।
ਹੂੰ।
ਪੰਮਾ ਕਹਿੰਦਾ ਮੈਂ ਸਲਫ ਸਰਾਉਣੀ, ਮੈਂ ਤੂੰ ਗੰਨਾ ਢੋਕ ਹੀ ਸੁਣਵਾ ਰਹੀ ਹੁਣ।
ਹਾਂ।
ਠੀਕ ਨਹੀਂ ਗੱਲ?
ਜਾਣਾ ਸਾਰੇ ਨੇ ਕੋਰੀ ਰਹੂਗਾ ਹਲੇ।
ਹੈਂ?
ਦੇਖਦੇ ਹਨੇਰਾ ਹੋ ਜਾਣਾ ਇਹਨੂੰ ਉਰੀ,
ਹਨੇਰਾ ਹੋਣਾ ਤਾਂ ਸਾਨੂੰ ਕੱਲ ਚੱਲ ਜੀ।
ਮੇਰਾ ਹੋ ਜਾਣਾ। ਕੱਲ੍ਹ ਨੂੰ ਕੋਈ ਮੈਂ
ਹਨੇਰਾ ਹੋ ਜਾਣਾ।
ਪੂਰੀ ਬਾਜੀ ਰੋਟੀ ਰੋਟੀ ਖਾ ਕੇ ਕੱਲ ਨੂੰ ਚੱਲ ਜੀ।
ਕੱਲ੍ਹ ਨੂੰ ਚੱਲ ਜਾਊਂਗਾ, ਸਵੇਰੇ ਜਾਊਂਗਾ।
ਹਾਂ, ਹਨੇਰਾ ਹੋ ਜਾਣਾ ਇਹਨੂੰ।
ਕਿਹੜਾ ਪਿੰਡ ਆ ਬਾਈ ਦਾ?
ਸੰਧੂ ਆਈ।
ਸੰਧੂਆਂ ਦਾ।
ਆ ਸੰਧੂ।
ਹਾਂ,
ਉਹ ਰਾਤ ਨੂੰ ਸਾਲਾ ਔਖਾ ਯਾਰ, ਧੁੰਦ ਧੰਦ ਮਾ ਮੋਟਰਸਾਈਕਲ ਦਾ।
ਧੁੰਦ ਬਹੁਤ ਆ ਭਾਈ।
ਗੱਡੀ ਗੁੱਡੀ ਹੋਵੇ ਫਿਰ ਵੀ ਹੁੰਦਾ, ਬੰਦਾ ਚੱਲ ਜਾਂਦਾ।
ਨਾ ਜਿੱਦਾਂ ਪੈਣ ਵਾਲੀ ਪੈ ਜੂਰੀ ਜਾਣਾ ਤੈਨੂੰ ਗੱਡੀ ਛੱਡ ਆਉਂਗੇ ਭਾਈ, ਮੋਟਰਸਾਈਕਲ ਲੈ ਜੀ।
ਠੰਡ ਬਹੁਤ ਹੈ। ਨਾ ਨਾ।
ਫਿਰ ਵੀ ਆਉਣਾ ਹੀ ਪੈਣਾ ਬਾਬੂ, ਚੀਜ਼ ਤਾਂ ਇੱਕੋ ਚੀਜ਼ ਹੈ, ਸਰਕਲ ਤਾਂ।
ਮੋਟਰਸਾਈਕਲ 'ਤੇ ਚੜ੍ਹਨਾ ਨਹੀਂ ਗੱਡੀ 'ਚ, ਇਹਦਾ ਚੜਾ ਲੈਣਾ ਗੱਡੀ ਦਾ ਬੜੀ ਤੇ ਚੜ੍ਹਨਾ ਨਹੀਂ ਹੈਗਾ।
ਨਾ ਇਹਦਾ ਆਹ ਡਿੱਗੀ ਮੈਂ ਰੱਖ ਲੈਣਾ, ਜਦ ਜਾਣਾ ਹੀ ਆ।
<laughs> ਨਹੀਂ ਨਹੀਂ, ਕਾਹਨੂੰ,
ਨਾ ਕੱਲ੍ਹ ਨੂੰ ਦੇ ਜਾਵਾਂਗੇ।
ਕੱਲ ਨੂੰ ਜਾਈ ਯਾਰ, ਆਰਾਮ ਨਾਲ ਜਾਈ।
ਆਰਾਮ ਨਾਲ ਜਾਵਾਂਗੇ।
ਇਹ ਪਕੌੜੇ ਖਾਣੇ ਦਾ ਮੰਡ ਬਰਸੀ ਆ ਸੰਤਾਂ ਦੀ, ਉੱਥੇ ਬਰਸੀ ਦੇਖ ਕੇ ਹੀ ਲੰਘ ਜੀ ਫਿਰ।
ਹਾਂ, ਕੱਲ ਪ੍ਰੋਗਰਾਮ ਆ ਭਾਈ।
ਕੱਲ੍ਹ ਤੈਨੂੰ ਪਕੌੜੇ ਵੀ ਖਿਲਾ ਦੂੰਗੇ।
ਨਾਲ ਕੀ ਖਬਰੇ ਉਹਨਾਂ ਦੂਏ ਟਰੈਕਟਰਾਂ ਦੇ ਕੰਮ ਕੱਲ ਨੂੰ ਨਹੀਂ ਕਰਾਉਂਦੇ, ਪਰ ਉਹ ਹਨਾ ਕੱਲ ਤਾਂ ਉਹਨਾਂ ਪੰਮਾ ਕਹਿੰਦਾ ਹਾਂ
ਉਹਦਾ ਕਹਿੰਦਾ ਮੈਂ ਸਲਫ ਕਰਾਉਣੀ, ਪੰਮਾ ਕਹਿੰਦਾ। ਪੰਮਾ ਕਿੱਥੇ ਜਾਂਦਾ ਉੱਥੇ? ਪੰਮਾ ਘਰੇ ਹੋਣਾ।
ਬਾਬੇ ਖਬਰੇ ਕਰਾਏ ਲਵੇ ਕੱਲ ਨੂੰ, ਪੁੱਛ ਲਈ ਉਹਨੂੰ।
ਕਰਕੇ ਚੱਲ ਜੂਗਾ, ਹੋ ਗਿਆ ਕੰਮ।
ਉਹ ਖਾਸਾ ਚੱਪ ਜਾ।
ਲੈ ਲੈ ਬਹੁਤ
ਇਹਦਾ ਜਦ ਤਾਂ ਜਲਿਆ ਜਦ ਦੇਖਣਾ ਤਾਂ ਇਹਦਾ ਸਰਨੀ ਨੇ ਬਹੁਤ ਲੋਡ ਕਰਤਾ, ਹੁਣ ਕਰਤਾ ਸਾਰਾ ਹੀ ਸੈੱਟ।
ਹੁਣ ਤਾਂ ਸਾਰੇ ਸੈੱਟ ਹੋ ਗਿਆ ਇਹ।
ਕਿਆ ਹੋ ਗਿਆ ਹੁਣ? ਤਾਰ ਉਲਝ ਗਈ ਕੋਈ ਸਰਨੀ?
ਨਹੀਂ ਜੀ,
ਦੇਖ ਲੈ ਹੋਰ।
ਤਾਂ ਪੀਸ ਖੁੱਲ ਗਿਆ ਤਾਂ। ਹਾਂ,
ਉਹ ਜਾਮਣ ਤਾਂ ਖਾ ਲੂ ਕੋਈ ਯਾਰ।
ਅੱਛਾ, ਆ ਖੁੱਲ ਗਿਆ,
ਤਾਰਾਂ ਪੱਕੀਆਂ ਜੋੜਦੀ ਬਸ।
ਐ ਨਾਲ ਤੇ ਖੁੱਲਿਆ।
ਤੇ ਜਦ ਮੈਂ ਇੱਧਰ ਨੂੰ ਛੋਟੀ ਆ ਨਾ ਤਾਰ, ਛੋਟੀ ਦੀ ਆ।
ਹੂੰ, ਮੈਂ ਵੀ ਦੇਖਦਾ ਕਹਿੰਦਾ ਗੁੱਛਾ ਹੈ। ਹਾਂ
ਹੂੰ।
ਲੈ, ਬੰਦਾ ਵੀ ਵਾਲ ਜੀ ਜਾਂਦਾ ਇੱਥੇ ਤਾਂ। ਪੀਲ ਭਲਾਂਗੜਾ ਇੰਨਾ ਹੈ, ਕਿੰਨੀਆਂ ਤਾਰਾਂ ਹੈ।
ਉਹ ਵੀ ਨਾਲ ਦਾ ਹੀ ਕਹਾ ਦੋ।
ਹੋਰ
ਸਾਡੇ ਵਾਸਤੇ ਕੰਮ ਨਹੀਂ ਹੈਗਾ ਇਹ।
ਆਪਣੇ ਬਾਅਦ ਦਾ ਕਿੱਥੇ ਆ?
ਬਾ ਇੱਕ ਵਾਰ ਇਕੱਠੀਆਂ ਹੋ ਗਈਆਂ ਫੇਰ ਨਾ ਮਿਲ ਗਈਆਂ ਸੌਖੀਆਂ।
ਫਿਰ ਸੈੱਟ ਆਉਂਦਾ ਕੰਮ
ਕਿਆ ਹੋ ਗਿਆ ਵਿੱਚ?
ਹੈ ਵਿੱਚ ਗਿਆ ਹੁਣ ਇਹ ਸਾਰੀ ਉਹ ਜਿਹੜੀ ਆ ਗੌਂਡੀ ਫੁੱਟੀ ਵੀ ਹੈ ਨਾ।
ਕੀ ਹੋ ਗਿਆ ਵਿੱਚ? ਹਾਂ,
ਸਤਿ ਸ੍ਰੀ ਅਕਾਲ ਜੀ। ਸਾਰੀ ਉਹ ਵੱਢ ਲੈਣੇ ਢਾਹੀ ਦੁਬਾਰਾ ਫੁੱਟੇ ਬਾਅਦ ਦਿਖਾਵਾਂ ਤੈਨੂੰ।
ਅੱਛਾ, ਜਿਹੜਾ ਦੁਆਰੇ ਫੁੱਟਿਆ ਪਹਾ ਨਾ।
ਧੁੰਦ ਮਗਲਾ ਖੇਤਾਂ ਕਿ ਨਹੀਂ ਆਉਂਦਾ ਨਹੀਂ, ਲੁੱਟ ਮਚਾਈ ਪਈ ਐ।
ਹਾਂ,
ਹੋ ਆ ਦੇਖ ਲੈ, ਸਾਰੀ ਉਹ ਵੱਢ ਲਈ ਤੇ ਕੱਲੇ ਕੱਲੇ ਸਾਈਡ ਵਾ ਘੁੰਮ ਕੇ ਜਗ੍ਹਾ ਘੁੰਮਣੇ ਨੂੰ ਹੈਗੀ ਐ।
ਸਹੀ ਗੱਲ ਹੈ।
ਆ ਦੇਖ, ਆ ਸਾਰੀ ਵੱਢ ਲਈ ਆ ਦੇਖ।
ਹਾਂ, ਵੱਢੀ ਹੋਈ ਆ। ਆ ਵੀ ਵੱਢੀ ਹੋਈ ਇੱਧਰ।
ਨਹੀਂ ਬਹੁਤ ਆਗ ਹੁੰਦਾ ਤਾਂ ਜਿਹੜੇ ਮਰਜ਼ੀ ਸਾਈਡ ਨੂੰ ਦੇਖ ਲੈ, ਮੈਂ ਲੈ ਜਿਹੜਾ ਮਰਜ਼ੀ ਸਾਈਡ ਦੇਖ ਲੈ, ਸਾਰੀ ਉਹ ਵੱਢੀ ਪਈ ਖਲੀ।
ਸਾਰਿਆਂ ਦੀ ਵੱਢੀ ਹੋਈ ਆ।
ਲੈ ਲੈ
ਸਾਰੀ ਉਹ ਵੱਢੀ ਹੋਈ ਆ।
ਆ ਦੇ ਆ ਦੇ ਲੈ, ਸਾਰੀ ਉਹ ਵੱਢ ਲਈ ਜਿੰਨੀ ਹੈਗੀ ਤੀ।
ਹੂੰ। ਘੁੰਮਣੇ ਨੂੰ ਜਗ੍ਹਾ ਵਾਧੂ ਆ ਵਿੱਚ।
ਵਿੱਚ ਘੁੰਮਣੇ ਨੂੰ ਸੁਥਰਾ ਹੈ ਨਹੀਂ, ਚੱਕ ਤੇ ਫੱਟੇ।
ਅਗਲਾ ਲੈ ਜਾਂਦਾ ਫਾਂਟ ਫਾਂਟ ਧਰ ਕੇ ਅਗਲਾ।
ਹੋਰ ਦੇਖ ਲੈ। ਉਹ ਹਾਂ, ਕਿਤਨਾ ਕੁ ਰਹਿ ਗਿਆ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ,
ਸਤਿ ਸ੍ਰੀ ਅਕਾਲ ਬੁਲਾਉਂਦਾ ਹੈ। ਕਿੰਨੀ ਕੁ ਰਹਿ ਗਈ?
ਕਿੱਦਾਂ ਹੈ?
ਆਹੀ ਰਹਿ ਗਈ ਬਸ।
ਵਧੀਆ ਜੀ।
ਆਹੀ ਰਹਿੰਦਾ?
ਹਾਂਜੀ ਹਾਂਜੀ, ਆਈ ਰਹਿੰਦੇ ਆ।
ਬਸ ਠੀਕ ਹੈ। ਤੂੰ ਕਿੱਧਰ ਜਾਂਦਾ?
ਮੈਂ ਤਾਂ ਉਰੀਓ ਆਇਆ ਹੋਇਆ ਤਾਂ।
ਨਾ ਨਾ, ਅੱਜ ਆਇਆ ਤੂੰ?
ਹਾਂਜੀ।
ਪਹਿਲਾਂ ਰੋਪੜ ਨੂੰ ਜਾਂਦਾ ਹੁੰਦਾ ਤਾਂ ਉੱਥੇ।
ਹਾਂਜੀ ਹਾਂਜੀ। ਉੱਥੇ ਹਜੇ ਠੰਡ ਹੈ ਨਾ, ਤਾਂ ਕਰਕੇ ਹੁਣ ਪਿੰਡ ਨੂੰ ਜਾਣਾ ਹੈ।
ਆ ਇੱਥੇ ਰਜਾਈ ਹੈ ਹੁਣ, ਜਿੱਥੇ ਆਇਆ ਪਿਆ ਉੱਥੇ ਠੰਡ ਆ।
ਕਿੱਥੇ? ਇੱਥੇ ਤਾਂ
ਇੱਥੇ ਵੀ ਤਾਂ ਠੰਡ ਆ।
ਇੱਥੇ ਤਾਂ ਠੰਡ ਆ।
ਨਹੀਂ, ਰਜਾਈ ਦਾ ਥੋੜੀ ਗੱਲ ਹੈ, ਕੰਮ ਤਾਂ ਕਿਤੇ ਵੀ ਕਰੋ, ਚਾਹੇ ਸ਼ਹਿਰ 'ਚ ਕਰੋ ਚਾਹੇ ਦਿਹਾਤ।
ਸਾਰੇ ਹੀ ਬੰਦਾ ਚਲੇ ਗਿਆ, ਇਹ ਵੀ ਚੱਲਿਆ ਬਿਹਾਰ ਨੂੰ।
ਹਾਂ ਹਾਂਜੀ।
ਜਿਹੜਾ ਤੇਰਾ ਭਾਈ ਉਹ ਵੀ ਕਹਿੰਦਾ ਚਲੇ ਜਾਣਾ, ਇੱਕ ਬੰਦੇ ਨੇ ਰਹਿਣਾ ਕਹਿੰਦਾ।
ਹਾਂ, ਵੀਰ ਰਹੂਗਾ।
ਹਾਂ, ਉਹ ਤੇਰਾ ਸਖਾ ਭਾਈ ਹੈ?
ਵੀਰ ਰਹੂਗਾ। ਹਾਂਜੀ ਹਾਂਜੀ।
ਕਹਿ ਭਾਈ ਹੈ?
ਚਾਰ ਭਾਈ ਆ।
ਚਾਰੇ ਉਰੇ ਆ?
ਨਹੀਂ ਨਹੀਂ।
ਦੋ ਉਰੇ ਹੈ।
ਹਾਂ, ਦੋ ਉਰੇ ਆ।
ਠੀਕ ਹੈ, ਵਧੀਆ ਹੈ, ਠੀਕ ਹੈ।
ਨਹੀਂ, ਰੋਪੜ ਕਿੱਥੇ ਜਾਂਦਾ ਤਾ?
ਰੋਪੜ
ਮਿਸਤਰੀ ਕੋਲ।
ਅੱਛਾ, ਮਿਸਤਰੀਆਂ।
ਜਾਂਦੇ ਤੇ।
ਇਹ ਮਿਸਤਰੀ ਕੋਲ ਜਾਂਦਾ, ਉਹ ਵਠੇ ਲਾਉਂਦੇ ਆ।
ਹੂੰ।
ਉਹ ਕਹਿੰਦਾ ਇੱਕ ਅੱਧੇ ਬੰਦੇ ਨੇ ਰਹਿਣਾ ਪੈਂਦਾ, ਬਾਕੀ ਨੇ ਸਭ ਨੇ ਚਲੇ ਜਾਣਾ।
ਹਾਂਜੀ ਹਾਂਜੀ।
ਚਲੋ ਭਾਈ, ਆ ਜੂਗੇ ਵਢਾਈ ਥਾਈ?
ਚੱਲ ਇਹਨਾਂ ਨੇ ਵੀ ਜਾਣਾ ਹੀ ਆ ਹੁਣ।
ਹਾਂ ਹਾਂ, ਪਹਿਲਾਂ ਆ ਜਾਵਾਂਗੇ।
ਪਹਿਲੇ ਆ ਜੂਗੇ ਕਣਕ ਦੀ ਵਢਾਈ ਤੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬੂਟਾ ਮੈਂ ਕਣਕ ਬਹੁਤ ਹੈ, ਆ ਜਿਓ। ਠੀਕ ਹੈ, ਆ ਜਾ, ਉੱਥੇ ਲਾ ਦਈਏ ਢੇਰੀ ਨੂੰ, ਫੇਰ ਪਾਈ ਆ ਜਾ।
ਹੂੰ, ਐਤਕੀ ਹੱਥਾਂ ਨਾਲ ਜ਼ਿਆਦਾ ਹੋਣੀ ਆ।
ਇੱਥੇ ਦੋ ਢੇਰੀਆਂ ਲਾਉਣੀਆਂ ਆਪਾਂ ਨੇ ਇਹਦੀਆਂ, ਠੀਕ ਹੈ ਨਾ?
ਇੱਕ ਹੋਰਾਂ ਲਾ ਦੇ ਇੱਥੇ, ਇੱਥੇ ਜੇ ਲਾ ਦੋ ਇੱਕ।
ਟਰੈਕਟਰ ਲਿਆਵਾਂ ਤਾਂ ਅਸੀਂ, ਟਰੈਕਟਰ ਹੋ ਗਿਆ ਖਰਾਬ, ਮਿਸਤਰੀ ਲੱਗਿਆ ਵਾ ਸਵਾਰਨ।
ਅੱਛਾ ਅੱਛਾ। ਕੋਈ ਗੱਲ ਕੋਈ।
ਮੈਂ ਕਿਹਾ ਹਨੇਰਾ ਹੋਣਾ, ਢੇਰੀਆਂ ਲੈ ਆਉਂਦੇ ਆ, ਫਿਰ ਕੱਲ੍ਹ ਨੂੰ ਚੱਕ ਲੈ ਜੂਗੇ।
ਆਹ ਫਾਲੇ ਕਾਹਦੇ ਮਾਰੇ ਹੋਏ ਆ?
ਆਹ ਉਹਨੇ ਮਾਰੇ ਦਰਸ਼ਨ ਨੇ, ਦਰਸ਼ਨ ਦੇ ਮੁੰਡੇ ਨੇ ਯਾਰ। ਰਸਤਾ ਹੀ ਵਾਹ ਗਿਆ ਸਾਲੇ, ਸਾਰੇ ਗੂੜੇ ਬਣਾ ਗਿਆ।
ਸਾਹਿਬਜੋਤ ਨੇ, ਸਾਹਿਬਜੋਤ ਨੇ।
ਦੱਸ ਸਾਹਿਬ ਜੋ ਉਹਦਾ ਕੰਮ ਆ ਇਹ, ਆ ਦੇਖ ਲੈ।
ਉਹਦਾ ਕੰਮ ਹੀ ਪੁੱਠਾ ਹੈ ਨਾ।
ਆ ਇਹ ਸਾਲਾ ਬਾਹਰ ਖੇਤ ਮਾ ਲੈ ਜਾ, ਤੂੰ ਮਰ ਜਾ, ਵੀ ਕਿਆ ਲੱਛਣ ਕਰਿਆ।
ਕੀ ਚੈੱਕ ਕਰਨਾ ਹੈ ਤਾਂ ਫਾਲੇ?
ਪੰਪ ਕਰਾਇਆ ਟਰੈਕਟਰ ਦਾ, ਪੰਪ ਆਏ ਤੇ ਟੈਸਟ ਹੁੰਦਾ ਹੈ ਕਿ ਨਹੀਂ?
ਹੂੰ
ਜਵਾਬ ਤੇ ਕੰਮ ਲਓ ਤਾਂ ਟੈਸਟ ਹੋਣਾ ਉਹਨੇ।
ਹੂੰ।
ਆ ਖੌਰੂ ਮਰਾ ਕੇ ਥੋੜਾ ਹੋਣਾ। ਆਹ ਉੱਥੇ ਨੂੰ ਲਾ ਲਾ ਢੇਰੀ ਆ ਜਾ। ਜਿਹੜੇ ਦੁਨੀਆ ਭਰੀਆਂ ਹੋਊਗੀਆਂ ਨਾ, ਹਾਂ ਬਈ,
ਹਾਂ ਜੀ।
ਹਾਂ ਹਾਂ।
ਉਹ ਜਿਹੜੀਆਂ ਦੁਨੀਆ ਭਰੀਆਂ ਹੋਣਗੀਆਂ, ਜਿਹੜੀਆਂ ਉੱਥੇ ਪਈਆਂ ਉਹ ਉਹਨਾਂ ਦੇ ਵੀ ਉੱਪਰੇ ਰੱਖ ਦੀ, ਠੀਕ ਆ? ਆਹੋ, ਲੈ ਸਾਲੇ ਬੰਨੇ ਵੀ ਦੇਖ ਲੈ ਇਹਦੇ ਅੱਗੇ ਨੂੰ ਛੋਬੜੇ ਨੂੰ ਹੱਥ ਨਾ ਪਾਇਓ।
ਤੈਨੂੰ ਦੱਸੀ ਤਾਂ ਜਾਂਦਾ ਹੋ ਵੀ ਸ਼ੁੱਭ ਨੂੰ ਹੱਥ ਨਾ ਪਾਈ, ਇਹ ਬੋਦੇ ਆ, ਟੁੱਟਦੇ ਆ।
ਆਗ ਤਾਂ ਹੈ ਨਹੀਂ ਯਾਰ।
ਹੈ ਹੋਰ ਤੂੰ ਦੱਸ ਦੇਣਾ, ਤੈਨੂੰ ਪਰਾਲੀ ਦਵਾ ਦਿੰਦੇ ਯਾਰ।
ਆਗ ਤਾਂ ਹੈ ਨਹੀਂ, ਬਹਾਨੇ ਖਾਤਰ ਵੀ ਆਗ ਨਹੀਂ ਹੈ।
ਪਰਾਲੀ ਚੱਕ ਲਿਆਉਂਦਾ ਉੱਥੇ ਤੇ।
ਹਾਂ।
ਚੱਲ ਕੋਈ ਨੀ, ਆਇਓ ਰੱਖ ਦੇ ਹੁਣ।
ਚੱਲ ਰੱਖ ਇਹਨੂੰ ਇੱਥੇ ਨੂੰ ਪੱਕੀ ਕਰਕੇ, ਤਾਂ ਹੀ ਕਹੀ ਜਾਂਦਾ ਛੋਬੜੇ ਨੂੰ ਹੱਥ ਨਾ ਪਾਈ।
ਹੂੰ, ਦੇਖਦੇ ਆ ਨਾ ਉਹ ਜਮਾਂ ਤਾਂ ਟੁੱਟੇ ਹੋਏ ਆ,
ਹੈਂ, ਛੋਬੜੇ ਦਾ ਹੱਥ ਪਾਇਆ ਹੀ ਨਹੀਂ, ਪਾਉਂਦਾ ਤਾਂ ਥੱਲੇ ਹੀ ਤਾਂ।
ਜਮਾਂ ਹੀ ਤਾਂ ਟੁੱਟੇ ਹੋਏ ਆ ਉਹ।
ਤੂੰ ਆ ਜੀ ਕਾਹਦੇ ਆ ਨਹੀਂ ਦਾ ਸਾਲਾ ਆਗ ਕਿਹੜਾ ਹਾਗ ਹਰਾ ਇਹਦੇ ਚ ਹੋ।
ਹੂੰ।
ਆਹ। ਇਹ ਵੀ ਇਹ ਬਾਹਰ ਗਈ ਹੈ, ਇਹਨੇ ਬੰਨੇ ਵੀ ਇਹ ਜੀ ਸਾਰੇ ਛੋਬੜੇ ਟੁੱਟਣੇ ਮਿੱਤਰਾ।
ਨਹੀਂ ਨਹੀਂ, ਕੋਈ ਨਹੀਂ ਟੁੱਟੂਗਾ, ਦੇਖਣਾ ਹੁਣ ਮੈਂ ਵੀ ਤਾਂ ਚੱਕਦੇ ਆ। ਤੇ ਛੁਬਰਾ ਨਹੀਂ ਫੜਨਾ, ਗੱਦੇ ਤੇ ਫੜ ਕੇ ਜਿੱਥੇ ਮਰਜ਼ੀ ਲੈ ਚਲੋ ਇਹਨਾਂ ਨੂੰ।
ਛੁਬੜਾ ਤਾਂ ਚੱਕਣਾ ਤਾਂ ਪੈਣਾ ਹੀ ਹੈ, ਲੋਡ ਤਾਂ ਪੈਣਾ ਹੀ ਇਹਦੇ ਪਰ।
ਓਹੋ, ਲੋਡ ਉਹਦੇ ਪਾ ਦਿੱਤੀ, ਕਿਆ ਕਹਿੰਦੇ ਆ।
ਹਾਂ, ਦੇਖ ਲੈ, ਨਹੀਂ ਠੰਡ ਬਾਸ ਹੋ ਗਈ। ਕੱਲ ਸੂਰਜ ਵਧੀਆ ਨਿਕਲਿਆ ਤਾਂ, ਅੱਜ ਜਮਾ ਹੀ ਫੇਰ ਦੇਖ ਲੈ।
ਅੱਜ ਤਾਂ ਜਮਾ ਹੀ ਨਹੀਂ ਦਿਖਿਆ।
ਕੱਲ ਕਿਆ ਕੰਮ ਦਾ, ਧੁੱਪ ਨਿਕਲਿਆ 2-3 ਦਿਨ,
ਕੱਲ ਤਾਂ ਐਨ ਤਿੱਖੀ ਧੁੱਪ ਤੀ।
हाँ जी हाँ जी, दो तीन रोज और।
ਆਹੀ ਕੰਮ ਫੇਰ ਹੋ ਗਿਆ ਪਹਿਲਾਂ ਵਾਲਾ ਹੀ। ਹਾਂ ਹੋਰ ਠੰਡ ਹੋ ਗਿਆ ਪੂਰਾ ਪੂਰਾ ਠੰਡ ਹੋ ਗਿਆ।
हाँ जी हाँ जी।
ਕੂਲਰ ਲਾਉਣੇ ਤੇ ਉਹ ਕਾਇ ਤਰੀਕ ਨੂੰ ਜਾਣਾ ਤੁਸੀਂ?
एनर्जी का गठा लग गया, लंग जाने या।
ਜੇ ਧੁੱਪ ਨਿਕਲੀ ਫੇਰ ਤਾਂ ਨਹੀਂ ਆਉਂਦੇ।
नहीं नहीं, फिर भी जाने या, जाना तो जरूर।
ਹਾਂ ਆਹ ਭਰੀਆਂ ਰੱਖ ਜਾ ਕੇ, ਚਲੋ ਆਹ ਭਰੀਆਂ ਰੱਖ ਜਿਹੜੀਆਂ 5-6 ਪਈਆਂ ਉਰੇ, ਉਹ ਇੱਕ
ठीक है जी, ठीक।
ਪੰਜ ਆ।
ਖੜਾ ਪਰਾਂ ਲਾਉਂਦੇ ਨਾ ਹੈ।
ਹਾਂ, ਪੰਜ ਭਰੀਆਂ, ਪੰਜ ਆ। ਉਧਰ ਤੱਕ ਪਈਆਂ ਉਹ, ਉੱਥੇ ਤੱਕ।
ਆਹੋ ਉੱਥੇ ਨੂੰ ਲਾਉਂਦੇ ਇੱਕ, ਠੀਕ ਨੀ?
ਹਾਂ। ਹੂੰ।
ਮੰਦਰ ਦੀ ਸਭ ਨੂੰ ਜਾਂਦੀ ਆ ਸਭ ਗੱਡੀਆਂ ਇਹ ਸੇਵਾ ਕਰਨ ਜਾਂਦੇ ਆ।
ਹਾਂ, ਉੱਥੇ ਹੀ ਜਾਂਦੇ ਮੱਥਾ ਟੇਕਣ।
ਬਹੁਤ ਗੱਡਖਾਨਾ ਲਿਖਿਆ, ਚੰਡੋਲ ਬਹੁਤ ਲੱਗ ਗਏ ਉੱਥੇ।
ਹਾਂ, ਮੈਂ ਗਿਆ ਨਹੀਂ ਉਧਰ ਨੂੰ, ਕੱਲ ਨੂੰ ਦੇਖੂੰਗਾ ਮੈਂ ਤਾਂ।
ਮੈਂ ਗਿਆ ਤਾਂ ਬਹੁਤ ਲੱਗੇ ਹੋਏ ਚੰਡੋਲ ਜੰਡੋਲ, ਸੰਤਾਂ ਦੀ ਬਰਸੀ ਹੈ।
ਹਾਂ,
ਲਫਾਫੇ ਦੇਖ ਲੈ ਕਿੰਨੇ ਬੰਨਤੇ ਉਹ ਹੈ ਬਈ।
ਕੱਲ ਦਿਖਾਵਾਂਗੇ ਬਈ ਤੁਹਾਨੂੰ ਬਰਸੀ। ਹੂੰ।
ਇਹ ਲਫਾਫੇ ਛਿੜੀਆਂ ਨੂੰ
ਇਹ ਕਾਤੇ ਬੰਦੇ ਜਾਨਵਰਾਂ ਦੇ?
ਇਹ ਬੈਣਾ ਜਿਹੜੀਆਂ ਜਿਹੜੇ ਬੂਟਾ ਤੋੜੀ ਜਾਂਦੀਆਂ, ਇਧਰ ਇਹਨੇ ਮੂੰਹ ਪਾ ਕੇ ਤੋੜਨਾ ਜਦੇ।
ਅੱਛਾ।
ਇਹ ਲਫਾਫੇ ਕਰਕੇ ਫਿਰ ਵਿੱਚ ਵੜਦੀਆਂ ਨਹੀਂ, ਵੀ ਚਮਕਦੇ ਆ ਚਿੱਟੇ ਰਾਤ ਨੂੰ।
25 ਰੁਪਏ ਦੀ ਛਟੀ ਆ ਬਾਈ, ਬੰਨਣਾ ਹੀ ਪੈਣਾ ਕਿ ਨਹੀਂ?
ਹੈਂ ਹੋਰ ਜੇ ਦੋ ਚਾਰ ਤੋੜ ਕੇ ਗਿਆ ਕੰਮ, ਫਿਰ ਮੁੜ ਕੇ ਰਲਦਾ ਨਹੀਂ ਨਾਲ।
25 ਰੁਪਏ ਦੀ ਛਟੀ ਐ। ਗਿਆ। ਹਾਂ, ਮੁੜ ਕੇ ਕਿੱਥੇ ਗਾਹਾਂ ਨਹੀਂ, ਉਹ ਫਿਰ ਹੋਣ ਨਹੀਂ ਦਿੰਦੇ, ਦੂਏ ਨੀ ਬੂਟੇ ਹੋਣ ਦਿੰਦੇ।
ਚੱਲ ਆ ਤਾਂ ਹੁਣ ਤਾਂ ਲੱਗ ਜੂਗਾ, ਫਿਰ ਗਾਹਾਂ ਕਿੱਥੇ ਲਾਊਗਾ ਬੰਦਾ ਜਾਂ ਛਿੱਡੀ ਖਤਮ ਹੋ ਜਾਂਦੀ ਆ। ਹੋਰ ਮੈਂ ਵੀ ਲਾਉਣੇ ਤੇ ਆਹ ਕਹਿੰਦਾ ਦੇਖਦੇ ਆ, ਕਹਿੰਦਾ ਹੁਣ ਭਈਆਂ ਨਾਲ ਠੇਕਾ ਹੀ ਕਰ ਲੈਣਾ ਉੱਥੇ।
ਹਾਂ, ਆਹੋ ਆ ਵਿੱਗੇ ਚ।
ਉਹ ਵਿੱਘੇ ਜਿਹੜੀ ਲਾਉਣਾ 100 ਬੂਟਾ ਲੱਗ ਜਾਣਾ ਉਹਦੇ ਚ, 100 ਲੱਗ ਜਾਣਾ
ਹਾਂ, ਅੱਛਾ, ਇੱਧਰ ਜੇ ਨੂੰ ਰੱਖੀ ਆਹ ਆਹ ਭਰੀਆਂ ਆ ਤਾਂ ਹੁਣ ਉੱਧਰ ਤਾਂ ਰੱਖ ਹੋ ਗਈਆਂ ਉਹ ਹਨਾ, ਇਹਨੂੰ ਇੱਥੇ ਜੇ ਨੂੰ ਰੱਖ, ਕਿਉਂਕਿ ਉਹ ਵੀ ਚੱਕ ਹੋਣੀਆਂ, ਉਹ ਵੀ ਚੱਕ ਹੋਣੀਆਂ ਫਿਰ।
ਹੈ। ਹਾਂ ਉਹ ਸੈਂਟਰ ਜਾਈਏ, ਇੱਥੇ ਲਾਉਂਦੀ ਆ ਸੈਂਟਰ ਜੇ ਮੈਂ।
ਆ ਇੱਥੇ ਲਾ ਲਾ, ਇੱਥੇ ਲਾ ਲਾ।
ਹਾਂ ਇਹ ਲਾ ਦੀਏ, ਇੱਥੇ ਲਾਉਂਦੇ ਆ।
ਹੂੰ, ਉਰੇ ਸਹੀ ਆ।
ਹਾਂ ਕੁਛ ਨਹੀਂ ਹੈ
ਕਿੰਨੀਆਂ ਉਰੇ ਹੁਣ? ਦੋ ਪਰਚੀਆਂ ਹੋ ਜੂ ਹੋਰ।
ਨਾ ਨਾ, ਇੱਕ ਪਰਚੀ ਦੇ ਉੱਪਰ ਆ ਥੋੜਾ ਬਹੁਤਾ।
ਅੱਛਾ,
ਗੰਨਾ ਇੱਥੋਂ ਘਟ ਗਿਆ ਬਹੁਤ ਉਰੇ, ਪਰ ਗੰਨਾ ਬਹੁਤ ਆ ਉਹਦੇ ਪਹਿਲਾਂ ਸਾਲ ਬਹੁਤ ਹੈ।
ਉਧਰ ਤਾਂ ਫਿਰ ਅੱਧਾ ਬੀਜੇ ਆ ਨਾ ਉਧਰ, ਅੱਧਾ ਤਾਂ ਫਿਰ ਬੀਜੇ ਆ।
ਹਾਂ ਉੱਥੇ ਦਾ ਬੀਏ ਹੈ, ਯਾਨੀ ਉੱਥੇ ਵੀ ਹੈਗੀਆਂ 4-5 ਪਾਸੇ ਸਿੱਧੇ ਵਾਲੀਆਂ ਹੋਰ।
ਹੂੰ, ਹਾਂ ਠੀਕ ਆ।
18 36 ਹੈਗਾ ਉੱਥੇ,
ਹੂੰ,
36 ਦੀਆਂ ਤਿੰਨ ਪਰਚੀਆਂ ਉੱਥੇ, ਉੱਥੇ 38 ਦੀਆਂ ਤਿੰਨ, 18 ਵੀ ਹੈਗਾ। ਫਿਰ
ਧੁੰਦ ਦੇਖ ਲਾ ਲੱਗ ਗਈ ਹੁਣ ਹਨਾ।
ਧੁੰਦ ਗਿਆ ਤੂੰ ਰਾਤ ਆਏ ਤਾਂ ਜਦ ਸਵੇਰੇ ਮੈਂ ਨਿਕਲਿਆ ਨਾ ਬਾਹਰ ਨੂੰ, ਮੈਂ ਸਾਲਾ ਮੀਂਹ ਪੈ ਗਿਆ ਸਾਰੇ ਵਿਹੜੇ ਧੁੱਪ ਧੁੱਪ ਚੱਲਣ ਚੜਕੂਨਾ ਨੂੰ।
ਹਾਂ, ਆਹੋ ਸਵੇਰੇ ਬਹੁਤ ਪਈ ਆ।
ਮੈਂ ਸਾਲਾ ਮੀਂਹ ਪੈ ਗਿਆ ਕਿਤੇ ਇੰਨਾ ਹੁੰਦਾ। ਕਹਿ ਰਹੀ ਹੈ ਇੱਧਰ
ਬਾਈ ਇੱਧਰ ਖਤਮ ਹੋ ਰਹੀਆਂ, 2 4 ਆਹੀ ਰਹਿ ਗਈਆਂ।
ਇੱਧਰ ਨੂੰ ਆਈਆਂ ਭਰੀ ਛੱਡ ਕੇ।
ਠੀਕ ਆ, ਠੀਕ ਆ।
ਇੱਥੇ ਲਵਾ ਕੇ ਗਰਾਂ ਨਾ ਉੱਪਰ ਪੱਤੀ ਪਾ ਦੀ, ਉਹ ਚਾਰ ਜਿਹੜੀਆਂ ਭਰੀ ਆਈ ਤੇ ਉੱਪਰ ਲਾ ਕੇ ਪੱਤੀ ਪਾ ਦੀ ਉੱਪਰ। ਹਾਂ ਹਾਂ, ਉਰੇ ਨੂੰ ਆ ਜਾ।
ਠੀਕ ਆ।
ਆ ਜਾਨਵਰ ਕਣਕ ਚੁਗਦੇ, ਕੀ ਕੀ ਬੀਜਿਆ ਉਰੇ?
ਹਾਂ, ਕਿਆ ਚੀਜ਼?
ਹਾਂ, ਇੱਧਰ ਹਾਂ ਇਹਨਾਂ ਨੇ ਹਾਂ, ਕੱਦੇ ਲੱਗੇ ਹੋਏ ਆ ਇਹ, ਕੱਦੇ ਬੈਠੇ ਆ ਇਹ।
ਉਹ ਕਣਕ ਪੱਟਦੇ ਸਾਲੇ, ਦੇਖ ਲੈ। ਗੰਨੇ ਵਾਲੇ ਕਣਕ ਬੀਜੀ ਵੀ ਆ ਇਹ। ਹੋਰ
ਜਦ ਮੈਂ ਚਾਹ ਫੜਾ ਕੇ ਗਿਆ।
ਠੰਡ ਮਾ ਹਿਲਦੇ ਹੀ ਨਹੀਂ ਇਹ।
ਹਾਂ।
ਮੈਂ ਸਵੇਰੋਂ ਪਾਣੀ ਛੱਡਿਆ ਹੋਇਆ ਮੰਡ ਚ।
ਹੂੰ।
ਮੈਂ ਸਾਲੇ ਕਣਕ ਕਿਆ ਖਾਂਦਾ ਵੀ ਨਾ ਤਾਂ ਪੈੜ ਦਿਖਦੀ ਆ ਕੋਈ।
ਹਾਂ।
ਹਾਂ, ਵੀਰ ਕਹਿੰਦਾ ਕਣਕ ਪਤਾ ਨਹੀਂ ਕੌਣ ਕਿਆ ਖਾਈ ਜਾਂਦਾ। ਮੈਂ ਸਾਹ ਸੂਆ ਖਾਂਦਾ ਹੋਣਾ ਵੀ ਸਾਹੀ ਦੀ ਕਿਹੜੇ ਪੈੜ ਦਿਖਣੀ ਆ।
ਹਾਂ, ਸਾਹਾ ਵੀ ਖਾਂਦਾ ਹੁੰਦਾ।
ਮੈਂ ਕਿਹਾ ਸਾਲੀ ਜੇ ਸਾਹਾ ਖਾਂਦਾ ਹੁੰਦਾ, ਮੈਂ ਸਾਲੀ ਦੀਆਂ ਮੀਂਗਣਾ ਪਈਆਂ ਹੁੰਦੀਆਂ ਸਾਹੇ ਦੀਆਂ, ਹੈ ਕਿ ਨਹੀਂ?
ਹੂੰ, ਜਾਂ ਕੁਤਰਾ ਕੁਤਰਾ ਜਿਹਾ ਕਰਕੇ ਸਿੱਟਿਆ ਬੰਦਾ ਉਹਨੇ।
ਮੈਂ ਚੂਹਾ ਖਾਂਦਾ ਤਾਂ ਵੀ ਪਈਆਂ ਹੁੰਦੀਆਂ।
ਹੂੰ।
ਅੱਜ ਦਾ ਸਵੇਰੇ ਹੋ ਗਿਆ ਵਾ ਹਨੇਰੇ ਜੇ ਤੜਕੇ ਜਾਈ।
ਹੂੰ।
ਭਾਈ 100 ਬੱਤਕ ਬੈਠੀ ਹੋਣੀ ਐ, ਦਰਿਆ ਕਰਕੇ ਆਈ ਵੀ। ਉਹ ਸੜੀਆਂ ਉੱਪਰ ਪੱਤਾ ਖਾਂਦੀਆਂ।
ਹੂੰ। ਉਹੀ ਖਾਂਦੀ ਆ।
ਦੋ ਕਿਆਰੇ ਡੁੰਡ ਕਰੇ ਪਏ, ਦੇਖ ਲੈ ਤੂੰ, ਦੋ ਕਿਆਰੇ ਉਹ ਆੜ ਜਗ੍ਹਾ।
ਆ ਕਿਹੜਾ ਜਾਨਵਰ ਆ ਕਾਲਾ ਜਿਹਾ ਜਿਹੜਾ ਹੈ?
ਆ ਤਾਂ ਨੜੀ ਐ।
ਕਾਲਾ ਜਿਹਾ।
ਹਾਂ, ਨੜੀ ਐ ਇਹ।
ਠੀਕ ਆ, ਬੜੀ ਚੁੰਝ ਆ ਨਾ ਇਹਦੀ।
ਹਾਂ, ਬੜੀ ਚੁੰਝ ਨੜੀ ਐ ਇਹ।
ਠੀਕ ਆ।
ਇਹ ਵੀ ਸਭ ਦਰਿਆ ਵਾਲੀ ਪੰਛੀ ਐ ਇਹ।
ਹਾਂ, ਦਰਿਆ ਵਾਲੀ ਆ ਇਹ।
ਉੱਥੇ ਆਉਂਦੀਆਂ ਬੱਤਕਾਂ ਬੜੀਆਂ, ਐਡੀਆਂ ਬੱਤਕਾਂ।
ਹੂੰ।
ਮੈਂ ਕਹਿੰਦਾ 100 ਬੱਤਕ ਉੜੀ ਹੋਣੀ ਥੋੜੀ ਹਨੇਰੇ 'ਚ, ਜਿਹੜਾ ਹਨੇਰੇ 'ਚ ਖਾਈ ਗਈਆਂ।
ਇਦਾਂ ਹੀ ਆ ਫਿਰ ਇਹ।
ਹੈ
ਮੌਕਾ ਚਾਹੀਦਾ।
ਉੱਥੇ ਤਾਂ ਬਾਹਰ ਦਰਿਆ ਕਰਕੇ ਨਾ ਉੱਥੇ ਬਾਂਧ ਬਾਂਧ ਦੇ ਪੰਛੀ ਆਉਂਦੇ ਆ।
ਹਾਂ, ਬਹੁਤ ਆਉਂਦੇ ਪ੍ਰਵਾਸੀ ਪੰਛੀ ਵੀ ਆਉਂਦੇ।
ਬੱਤਕ ਵੀ ਦੋ ਤਿੰਨ ਕਿਸਮ ਦੀ ਹੈ। ਬੱਤਕ ਆ, ਮੁਰਗਾ, ਜੰਗਲੀ ਮੁਰਗਾ, ਦੂਏ ਮੁਰਗੇ ਵਰਗਾ ਹੀ ਹੁੰਦਾ ਉਹ।
ਹਾਂ।
ਉਹਦੇ ਚਾਰ ਕੇ ਪੂੰਛ ਦੇ ਵਾਲ ਥੱਲੇ ਨੂੰ ਹੁੰਦੇ ਆ ਬਸ। ਜਮਾਂ ਹੀ ਉਹੀ ਚੀਜ਼ ਆ, ਬੋਲਦਾ ਵੀ ਉੱਕਣਾ ਹੀ ਸਾਲਾ, ਆਂਡਾ ਵੀ ਉੱਕਣਾ ਹੀ ਉਹਨਾਂ ਦਾ, ਮੁਰਗੀਆਂ ਦਾ।
ਹੂੰ।
ਇਹ ਜੰਗਲੀ ਮੁਰਗੀ ਆ।
ਜੰਗਲੀ ਮੁਰਗਾ।
ਇੱਥੇ ਤਾਂ ਬਹੁਤ ਹੈ, ਇੱਥੇ ਦਿਨ ਮਾ ਜਾਂਦੇ ਸਾਲੇ, ਨਦੀਆਂ ਕਰਕੇ ਬਹੁਤ ਆ ਉਰੇ।
ਇੱਧਰ ਨਦੀ ਆ ਨਾ ਨਾਲ।
ਅੜਾਰੀ ਬਹੁਤ ਮਾਰਦੇ ਆ।
ਆ ਸਾਹਮਣੇ ਨਦੀ ਦਾ ਬੰਨ ਇੱਧਰ ਆ।
ਮੈਂ ਵੀ ਕਹਾਂ ਵੀ ਸਾਲੇ, ਮੈਂ ਕਿਹਾ ਮੁਰਗੇ ਕਿੱਥੇ ਆ ਗਏ ਉਰੇ, ਇਹ ਕਿਹਦੇ ਆ ਗਏ?
ਹੂੰ।
ਜਦ ਮੈਂ ਕੋਲ ਨੂੰ ਗਿਆ, ਸਾਲੇ ਉੜ ਗਏ।
ਜੰਗਲੀ ਦਾ ਫਿਰ ਆਇਓ।
ਹੈਗੇ ਆ ਉਰੇ ਨਾ ਜੰਗਲੀ ਮੁਰਗੇ ਦੇਖੇ?
ਹਾਂਜੀ ਹਾਂਜੀ।
ਹੈਗਾ ਉਰੇ ਸਾਲਾ ਖਾਸਾ ਹੈ।
ਹਾਂ, ਸਹੀ ਆ।
ਮੈਂ ਕਿਹਾ ਫਿਰ ਦੂਆ ਲਿਆਉਣਾ ਤਾਂ ਟਰੈਕਟਰ ਫੋਰਡ।
ਹੈ? ਹਾਂ,
ਫੋਰਡ ਲਿਆਉਣਾ ਤਾਂ ਟਰੈਕਟਰ।
ਉਹ ਮੂਹਰੇ ਦੂਆ ਖੜਾ ਏ, ਦੋਹਾਂ ਟਰੈਕਟਰ ਦੇ ਮੂਹਰੇ ਦੂਆ ਖੜਾ ਹੈ।
ਅੱਛਾ। ਹੁਣ ਜੀ ਜਾਂ ਹੁਣ ਸਾਈਡ ਹੋਊਗਾ ਫੇਰ ਨਿਕਲੂ ਦੂਆ।
ਉਹਦਾ ਨਾ ਪ੍ਰੈਸ਼ਰ ਕੰਮ ਕਰਦਾ ਨਾ ਕੁਛ, ਜਾਂ ਬੰਦੇ ਆ ਟਰੈਕਟਰ। ਜੇ ਸਟਾਰਟ ਹੋ ਜਾਂਦਾ ਤਾਂ ਪ੍ਰੈਸ਼ਰ ਬਣਨਾ ਸੀ, ਜਿਹਦਾ ਪ੍ਰੈਸ਼ਰ ਤੇ ਤਾਂ ਆਹੀ ਪੰਗਾ ਹੈ।
ਇਹੀ ਪੰਗਾ, ਸਹੀ ਗੱਲ ਆ।
ਇਹ ਨਹੀਂ ਮੁੜਦਾ ਸਾਲਾ,
ਜੇ ਇਦਾਂ ਘਮਾਊਂਗਾ ਫਿਰ ਉਹਦੇ ਉਹ ਹੁੰਦਾ ਖਤਰਾ ਜਿਹਾ ਰਹਿੰਦਾ ਵੀ ਸਾਲਾ।
ਮੁੜਦਾ ਹੀ ਨਹੀਂ, ਮੁੜਦਾ ਹੀ ਨਹੀਂ ਕਿਧਰੇ।
ਹੂੰ।
ਇਹਨੂੰ ਸਿੱਧਾ ਹੀ ਬ੍ਰੇਕ ਧਰ ਕੇ ਆਇਆ, ਉਹ ਦੂਏ ਤਾਂ ਨਿਕਲਣੇ ਆ।
ਹੂੰ।
ਹੁਣ ਖਲਾਰਾ ਪਾਇਆ ਪਿਆ ਉਹਨੇ ਤਾਰਾਂ ਤੂਰਾਂ ਦਾ, ਖਾਸੀਆਂ ਤਾਰਾਂ ਜਲ ਗਈਆਂ, ਜਲੀਆਂ ਪਰ ਇੰਨੀ ਕੁ ਜਗ੍ਹਾ ਜਲੀਆਂ ਐ,
ਨਾਲੇ ਉਦਾਂ। ਹੂੰ।
ਇੰਨੀ ਕੁ ਜਗ੍ਹਾ ਜਲੀਆਂ ਐ, ਇੰਨੇ ਨੇ ਜੋੜ ਪੈਂਦੇ ਸਾਰੇ ਹੀ। ਹੁਣ ਤਾਰਾਂ ਹੀ ਬਹੁਤ ਆ ਯਾਰ ਬਰੀਕ, ਹੁਣ ਦੇਖ ਦੇਖ ਕੇ ਲਾਉਣੀ ਪੈਂਦੀ ਤਾਰ।
ਆ ਹੁਣ ਉਹ ਹੈ ਨਾ, ਇਲੈਕਟ੍ਰੋਨਿਕ ਆ ਗਏ ਹੁਣ ਜ਼ਿਆਦਾ ਸਿਸਟਮ।
ਹਾਂ, ਉਹ ਦੇਖ ਦੇਖ ਕੇ ਲਾਉਣੀ ਪੈਂਦੀ ਤਾਰ।
ਹੂੰ।
ਹੁਣ ਤਾਂ ਨਹੀਂ ਤਾਂ ਮੈਂ ਦੂਆ ਟਰੈਕਟਰ ਲਿਆਉਣਾ ਤਾਂ ਉਹ ਨਿਕਲਣਾ ਹੀ ਨਹੀਂ ਪਿੱਛੇ, ਇਹ ਮੂਹਰੇ ਖੜਾ।
ਸਹੀ ਗੱਲ ਆ।
ਚੱਲ ਕੋਈ ਨਹੀਂ।
ਹੋਰ ਕਿਆ, ਨਹੀਂ ਤਾਂ ਤੇਰਾ ਕਿਆ ਕਰਨ ਦਾ ਫੋੜ ਲਿਆਉਣਾ ਤਾਂ ਦੂਆ ਕੱਢ ਕੇ ਉਹਦੇ ਕੋਲ ਲੈ ਜਾਣਾ ਤੇ ਕੱਲ ਨੂੰ ਲੈ ਜੂਗੇ।
ਚੱਲ ਕੱਲ ਨੂੰ ਚੱਕ ਲੈ ਜਾਂਗੇ, ਕੱਲ ਨੂੰ ਲੈ ਜਾਂਗੇ ਕਿਤੇ ਨੀ।
ਇਹਨੂੰ ਮੈਂ ਕਹੀ ਗਾ, ਮੈਂ ਕਿਹਾ ਸੁੱਚ ਲਵਾ ਲਾ ਟਰੈਕਟਰ ਸੁੱਚ ਹੈ, ਪੱਤੀ ਦੇ ਦੇ ਉੱਪਰ, ਪੱਤੀ ਸਿਰ ਦੇ ਉੱਪਰ ਉਹ ਇਕੱਠੇ ਕਰਕੇ ਉਹਨਾਂ ਨੂੰ ਵੀ ਦੇ ਦੀ, ਠੀਕ ਹੈ?
ਪੱਤੀ ਪਾ ਦੀ ਉੱਪਰ ਪੱਤੀ, ਉਹਨੂੰ ਕਹਿੰਦਾ ਮੈਂ ਪੱਤੀ ਪਾ ਦੇ। ਹਾਂ,
हाँ जी,
ਉਹ ਭਰੀਆ ਬੰਨ ਕੇ ਉਸਕੇ ਉੱਪਰ ਵੀ ਦੇ ਦੇਣਾ, ਫਿਰ ਆਪਣਾ ਆ ਜਾਣਾ।
ठीक है ठीक है। अच्छा जी।
ਮੈਂ ਇਹਨੂੰ ਕਹੀ ਦਿੰਦਾ, ਕਹੀ ਜਾਂਦਾ, ਮੈਂ ਕਿਹਾ ਸੁੱਚ ਲਵਾ ਲਾ ਟਰੈਕਟਰ, ਸੁੱਚ ਦਾ ਬਹੁਤ ਫਾਇਦਾ ਹੈ।
ਫਾਇਦਾ ਉਹ ਤਾਂ ਬੈਟਰੀ ਦੇ ਨਾਲ ਲਾਉਣੀ ਚਾਹੀਦੀ ਜੇ ਆਪਾਂ ਊਂ ਵੀ
ਜੇ ਕਦੇ ਵੀ ਤਾਰ ਸ਼ਾਰਟ ਹੋ ਜਾਵੇ, ਸੁੱਚ ਕੱਟ ਦੇ ਬੈਟਰੀ ਕੋਲ ਤੇ।
ਨਾਲੇ ਜੇ ਆਪਾਂ ਊਂ ਵੀ ਖੜਾ ਕੇ ਜਾਣਾ, ਜੇ ਉਦਾਂ ਖੜਾ ਕੇ ਜਾਣਾ ਤਾਂ ਵੀ ਸੁੱਚ ਕੱਟ ਜਾ, ਜਿੰਨੇ ਮਰਜ਼ੀ ਪੰਗੇ ਲਈ ਜਾਵੇ।
ਕਰਬੈਨਾਂ ਨੂੰ ਲੱਗੀ ਵੀ ਹੁੰਦੀ ਆ ਉਹ। ਉਹ ਸੁੱਚ ਕਰਬੈਨਾਂ ਨੂੰ ਲੱਗੀ ਵੀ ਹੁੰਦੀ ਹੈ। ਉਹਦਾ ਉਹ ਐ ਫਾਇਦਾ ਉਹਦਾ, ਜੇ ਕੋਈ ਸ਼ਾਰਟ ਹੁੰਦੀ ਤਾਰ, ਉਹਨੂੰ ਦਮ ਦੇ ਕੇ ਘੁਮਾ ਦੇ, ਇੰਨੀ ਛੇਤੀ ਨਟ ਨਹੀਂ ਖੁੱਲਦੇ ਫਿਰ।
ਮਸ਼ੀਨਾਂ ਨੂੰ ਵੱਡੀਆਂ ਨੂੰ ਹਾਂ, ਜਿਹਦੇ ਬੰਦ ਸਪਲਾਈ, ਹਾਂ
ਉਹਨੂੰ ਜਦੇ ਘੁਮਾ ਦੇ, ਕਰੰਟ ਖਤਮ। ਠੀਕ ਹੈ ਨਾ?
ਸਪਲਾਈ ਕੱਟ ਹੋ ਜਾਂਦੀ ਸਾਰੀ।
ਸੁੱਚ ਜ਼ਰੂਰੀ ਹੈ ਸਾਈਡ ਪਰ ਇੱਕ ਬੈਟਰੀ ਕੋਲ, ਜਿਹੜੀ ਬੈਟਰੀ ਕੋਲ ਹੁੰਦੀ, ਜਿਹੜਾ ਕਰਬੈਨ ਨੂੰ ਹੁੰਦੀ ਹੈ, ਕਰਬੈਨਾਂ ਨੂੰ ਹੁੰਦੀ ਆ ਉਹ।
ਸਾਡੇ ਵੀ ਉੱਥੇ ਮਸ਼ੀਨਾਂ ਚਲਾਉਣ ਸਾਰੀਆਂ ਨੂੰ ਆ ਚਾਹੀਦੀ।
ਹਾਂ, ਚਾਹੀਦੀ ਹੈ ਵੈਸੇ ਉਹ ਇਲਾਜ ਵੀ। ਹੁਣ ਉਹ ਸੁੱਚ ਲੈਣ ਗਿਆ ਵਿਆ, ਹੁਣ ਕਹਿੰਦਾ ਹੁਣ ਲਵਾਏ ਦਿੰਦਾ ਹੈ। ਫਾਇਦਾ ਉਹਦਾ ਸੁੱਚ ਦਾ ਬਾਈ ਬਹੁਤ ਹੈ।
ਕਈ ਤਾਂ ਉਹ ਚਾਬੀ ਵਾਲੀ ਹੁੰਦੀ ਆ, ਚਾਬੀ ਘੁਮਾ ਦੇ, ਚਾਬੀ ਕੱਢ ਲਾ।
ਹਾਂ, ਚਾਬੀ ਵਾਲੀ ਵੀ ਹੈਗੀ ਤੀ ਇੱਕ, ਚਾਬੀ ਵਾਲੀ ਹੈ, ਕਾਇ ਘੁਮਾ ਕੇ ਐ ਫਸ ਜਾਂਦਾ ਉਹਦੇ ਲੌਕ ਜਾ।
ਹਾਂ, ਕੋਈ ਨਹੀਂ ਔਨ ਕਰ ਸਕਦਾ ਉਹਨੂੰ। ਹਾਂ ਹਾਂ ਹਾਂ
ਇੱਕ ਚਾਬੀ ਵਾਲੀ ਵੀ ਹੈਗੀ ਸਾਡੇ ਕੋਲ। ਮੈਂ ਤਾਂ ਕਹਿੰਦਾ ਮੈਂ ਆਹੀ ਲਵਾ ਦੇ।
ਹਾਂ,
ਠੀਕ ਨਹੀਂ, ਮੇਨ ਤਾਰ ਨੂੰ ਲਾਉਣੀ ਸੀ।
ਨਹੀਂ ਸਹੀ ਆ, ਚਾਹੀਦੀ ਆ,
ਕਹਿੰਦਾ ਵਧੀਆ ਲਵਾ ਦਿੰਦਾ, 800-900 ਦੀ ਆ ਵਧੀਆ।
ਸਹੀ ਆ। ਫਿਰ ਇੱਕ ਉਹ ਤਾਂ ਫਾਇਦਾ ਹੀ ਆ ਉਹਦਾ ਤਾਂ।
ਹਾਂ, ਚੱਲੀਏ ਹੁਣ।
ਥਰਮੋਸ ਚੱਕਣੀ ਉਹਦੇ ਕੋਲ ਤੇ।
ਕਿੱਥੇ ਹੈ?
ਚਾਹ ਵਾਲੀ ਥਰਮੋਸ ਕਿੱਥੇ ਆ?
ਉਹ ਭਈ ਆ। ਹੋਰ ਤਾਂ ਨਹੀਂ ਕੋਈ ਸਮਾਨ?
ਇੱਕ ਗਲਾਸ ਹੋਣਾ
हाँ जी।
ਹੋਰ ਸਮਾਨ ਤਾਂ ਕੋਈ ਨਹੀਂ
नहीं नहीं, फरमा का जुमा है।
ਥਰਮੋਸ ਆ, ਚਾਹ ਵਾਲਾ ਗਲਾਸ।
ਭਾਈ। ਆ ਦਿਨ ਮੇ ਦਿਨ ਮੈਂ ਸਾਰੀ ਗੌਂਡੀ ਖਤਮ ਕਰਤੀ, ਦੇਖ ਲੈ।
थोड़ा सा रखे हैं।
ਇੰਨੀ ਗੌਂਡੀ ਦੀ ਗੰਨੇ 'ਚ ਹੱਥ ਤੇ ਵੱਧ
ਆ ਵੀ ਵੱਢੀ ਹੋਈ ਇੱਧਰ ਵੀ ਆ।
कैसे?
ਸਾਰੀ ਵੱਢ, ਇਸਮੇਂ ਗੌਂਡੀ ਬਹੁਤ ਆ, ਸਾਰੇ ਹੀ ਵੱਢ ਲਿਆ।
हाँ, वो ਕੱਖਾਂ ਵਾਲੀ ਦਾ ਕੰਮ ਹੋਊਗਾ।
ਤਾਂ ਚਾਹ ਰੱਖਿਆ ਵਾ ਜਾ,
हाँ, थोड़ा।
ਗਲਾਸ ਤੇਰਾ ਹੀ ਹੈ।
हाँ जी, नहीं नहीं, करता।
ਹਾਂ
ਇੰਨਾ ਫਾਇਦਾ ਦੇ ਲਾ ਥਰਮੋਸ ਦਾ, ਗਰਮ ਰਹਿੰਦੀ ਇਹਦੇ ਚ।
ਹੈਂ, ਠੰਡ ਵੀ ਬਹੁਤ ਹੈ ਬਾਈ,
ਹੋਰ
बहुत
ਠੰਡ ਬਹੁਤ ਹੈ, ਠੰਡ ਬਹੁਤ ਹੈ।
टाइम ਮੈਂ ਚਾਹ ਰੱਖ ਲਿਆ, ਮੈਂ ਕਿਹਾ ਜੇ ਜਾਤੇ।
ਚਾਹ ਸਾਰਾ ਹੈ ਜਮਾ,
हाँ जी हाँ जी,
ਸਹੀ ਗੱਲ।
ਇਹ ਅੱਗ ਆ ਚਾਹ, ਦੋ ਹੀ ਚੀਜ਼ਾਂ ਹੈ।
ਆ ਗਿਆ ਚਾਹ, दो ही चीजें भाई।
ਹਾਂ,
ਆਹ ਇੰਨੇ ਬਾਅਦ ਗਰਮ ਜਿਹਾ ਹੋ ਜਾਂਦਾ ਬੰਦਾ।
हाँ जी हाँ जी, नहीं तो एक ना कापी जाऊगा, मैं काम क्या करूँगा।
ਹੋਰ
ਹੱਥ ਜ਼ਿਆਦਾ ਸੁੰਨ ਹੁੰਦੇ ਆ।
ਹੱਥ ਕਿਆ ਸਵੇਰੇ ਸਵੇਰੇ ਟਾਈਮ ਬਹੁਤ ਹੁੰਦਾ, ਹੁਣ ਤਾਂ
सुबेर ਗੱਲੇ ਛੱਡ ਦੋ।
ਸਵੇਰੇ ਦਾ ਐਂ ਕਰਦਾ ਤਾ ਸਵੇਰੇ ਜਦ ਮੈਂ ਰੋਟੀ ਫੜਾ ਕੇ ਗਿਆ ਉਸ ਪਈ ਵੀ ਤੀ।
ਠੀਕ ਹੈ, ਸਵੇਰੇ ਬਹੁਤ। ਤੈਨੂੰ ਉਹੀ ਦੱਸਦਾ ਮੈਂ, ਸਵੇਰੇ ਜ਼ਿਆਦਾ ਹੁੰਦਾ ਹੈ। ਫਿਰ ਸਾਲੇ ਸੇਕ ਲੈਣਾ ਤਾਂ ਮਾੜਾ ਮੋਟਾ ਅੱਗ ਲਾ ਕੇ,
नहीं, डबिया नहीं करते, मैं भूल गया।
ਫੇਰ ਸਿਆਲ ਮਾਰਾ ਡੱਬੀ ਗੇਜ ਮਜਾ ਚਾਹੀਦੀ ਆ।
ਫਿਰ ਤੂੰ ਦੱਸ ਦਿੰਦਾ ਮੈਨੂੰ, ਮੈਂ ਚਾਹ ਹੁਣ ਫੜਾਉਣ ਜਦ ਆਉਣਾ ਤਾਂ ਲਿਆਉਣੀ ਸੀ ਮੈਂ।
ਤਾਂ ਹੁਣ ਤਾਂ ਠੰਡ ਮੈਂ ਨਹੀਂ ਪੀਣੀ, ਤਾਂ ਪੀ ਕੇ ਆਏ ਆ, ਤੂੰ ਪੀ ਲੈ।
ਤੁਸੀਂ ਵੀ ਪੀਣੀ
ਇਹਨੇ ਥਰਮੋਸ਼ ਲਿਆਉਣਾ ਯਾਰ, ਆਪੇ ਫੜਾ ਨਾ ਘਰ ਇਹਨੇ।
हैं? नहीं, बस ले जाओ,
ਬਸ ਪੀ ਲਈ ਉਹਨੇ, ਗਲਾਸ ਲਿਆਈ ਬਸ ਤੂੰ, ਥਰਮੋਸ ਆਪਾਂ ਲੈ ਜੰਨੇ।
कोई नहीं।
ਲੈ ਉਹ ਤਾਂ ਗਰਮੇ ਹੋਣੀ ਹੈ ਤਾਂ ਬਸ ਸਿੱਟ ਲਾ ਫਿਰ, ਸਿੱਟ ਲਾ।
आ फुल गरम है।
ਰੰਮ ਜਿੰਨਾ ਕੰਮ ਕਰਨਾ ਇਹਨੇ।
और
ਆ ਢੱਕਣ ਇਹਦਾ।
ਕਿਆ ਇਹ ਰੰਮ ਜਿੰਨਾ ਕੰਮ ਕਰੂਗੀ ਇਹ, ਠੀਕ ਨਹੀਂ?
ਸਹੀ ਗੱਲ ਹੈ ਬਾਈ। ਹੋਰ
ਥੱਲੇ ਢੱਕਣ ਦਾ।
ਕਹਿੰਦਾ ਕਹਿੰਦਾ ਆਦਾ ਹੈ, ਆਦਾ ਹੈ। ਦੇਖਿਆ ਰੰਮ ਦਾ ਸਵਾਦ ਹੈ?
ਦੇਖਿਆ ਬਾਈ, ਬਥੇਰੇ ਪੀਤਾ ਹੋਇਆ। ਅਗਲੇ ਪਿਛਲੇ ਠੰਡੀ 'ਚ 8 ਬੋਤਲਾਂ ਪੀ ਗਿਆ ਮੈਂ ਕੱਲੇ ਦਾ।
ਹਾਂ ਅੱਛਾ,
ਹੋਰ
ਸਿਆਲ ਸਿਆਲ ਹੈ।
ਲੈ
ਹੋਰ ਸਿਆਲ ਸਿਆਲ।
ਵਧੀਆ।
ਇਹ ਲੜਦੇ ਹੀ ਬਹੁਤ ਆ ਫਿਰ।
ਨਹੀਂ ਨਹੀਂ, ਉਹ ਨਹੀਂ ਚੜਨੇ
ਹਾਂ, ਪੀ ਕੇ ਚੜਦੀ ਵੀ ਛੇਤੀ ਆ।
ਓਏ
ਦੀ ਗੱਲ ਨਹੀਂ ਹੈ।
ਰਮ
ਲੜੇ ਨਹੀਂ ਹੈਗੇ,
ਨਹੀਂ, ਮੈਂ ਨਹੀਂ ਲਾ।
ਰਮ ਤੇਜ਼ ਹੁੰਦੀ ਆ।
ਤੂੰ ਤਾਂ ਨਹੀਂ ਲੜਿਆ ਹੋਣਾ। ਜਿਹੜਾ ਸਾਰੇ ਜਿਹੜੇ ਇੱਕ ਬਾਂਹ ਵੱਢੀ ਵੀ ਤੀ, ਤਿੰਨ ਡੱਬੇ ਦੱਬੇ ਵਿੱਚ ਖਾਲ ਪਾਉਣੇ,
ਉਹ ਇੱਕ ਜਿੰਦਾ ਜਾਤਾ ਇੱਕ ਬਹੁਤ। ਹਾਂ
ਹਾਂ
ਚੀਕਾ ਮਾਰਨ ਤਿੰਨ ਨਿਕਲਾ ਥੱਲੇ ਦੇ ਖਾਲ ਮਾਰਦੇ, ਨਾਲੇ ਇੰਨਾ ਕੁ ਭਈਆ ਉਹਦਾ ਮਾਰ ਕੇ ਨਾ ਡੁੰਡ ਜਾ ਇਕੱਠੇ ਕਰੇ ਪਏ ਸੀ ਤਿੰਨ ਭਈਏ, ਇੱਕ ਕੱਢਿਆ ਫਿਰ ਦੂਆ ਕੱਢਿਆ, ਤਾਂ ਛੜਾਏ ਰਾਤ ਨੂੰ ਚੀਜ਼ ਗਲਾ ਪਿਆ ਪਿਆ ਤੂੰ ਦਾ ਯਾਰ
ਹਾਂ ਹਾਂ,
ਹਾਂ।
ਉਹ ਚਲਾ ਨਹੀਂ
ਖਬਰ ਇਹ ਵੀ ਥੱਲੇ ਹੋਵੇ।
नहीं नहीं, मैं पीता नहीं था।
ਇਹ ਨਹੀਂ ਦਾ। ਹਾਂ
ਅੱਛਾ।
आखिर रात गया है तो बाजार गया, मैं आया नहीं तो मैं क्या हो रहा था तो बंदा है सब।
ਹਾਂ,
ਹਾਂ
तब देखा तो फुल बोतल उधर निकले है यार,
ਚੀਕਾਂ ਆਪਣੇ ਤੂੜੀ ਵਾਲੇ ਕੋਠੇ ਕੋ ਸੁਣਦੀਆਂ ਤੀਆਂ।
ਹਾਂ, ਮੋਟਰ।
ਇੱਕ ਨਹੀਂ ਮੌਸਮ ਠੰਡਾ ਦਾ ਧੁੰਦ ਪਈ ਵੀ, ਉਹ ਥੋੜਾ ਦਾਰੂ ਪੀ ਕੇ ਲੜ ਪਏ, ਦੋ ਤਿੰਨ ਦੱਬੇ ਉਹਨੇ ਇਕੱਲੇ ਨਹੀਂ, ਨਾਲੇ ਇੰਨਾ ਗਏ ਇੰਨਾ ਗਏ, ਨਾਲੇ ਸਾਲਾ ਦੇਣ ਦਾ,
ਹੂੰ,
ਨਾਲੇ ਛੋਟੇ ਹੀ ਥੇ।
ਨਾਲੇ ਛੋਟਾ ਜਿਹਾ ਤਿੰਨ ਭਈਏ ਦੱਬੇ ਪਏ ਉਹਨੇ ਇਕੱਠੇ ਕਰੇ ਪਏ, ਵਿੱਚੇ ਆਪਣਾ ਬੁੜਾ ਵੀ ਤਾਂ ਉਹਦਾ, ਵਿੱਚੇ ਬੁੜਾ ਉਹਦਾ, ਬੁੜਾ ਵੀ ਉਹਦਾ ਉੱਥੇ ਦਾ ਨਾ।
ਨਹੀਂ ਤੇਜ਼। ਹਾਂ, ਕਈ ਤੇਜ਼ ਹੁੰਦੇ ਆ।
ਆ ਬਹੁਤ ਤੇਜ਼ ਤਾਂ ਸਾਲਾ ਕੰਮ ਨੂੰ ਬਹੁਤ ਤੇਜ਼ ਤਾਂ, ਮਾਂ ਇੱਕ ਦੀ ਕੰਮ ਨੂੰ ਬਹੁਤ ਤੇਜ਼ ਤਾਂ
ਹੂੰ ਹੂੰ। ਉਹ ਨਾ ਫਿਰ ਜਿਹੜਾ ਮੰਨ ਕੇ ਚੱਲ ਕਜੈਲ ਹੋ ਜਾਂਦਾ, ਫਿਰ ਉਹਦੇ ਇੱਕੋ ਬਾਂਹ 'ਚ ਤਾਕਤ ਆ ਜਾਂਦੀ ਸਾਰੀ।
ਲੜਨਾ। ਹਾਂ ਲਾਹੌਰ
ਪਤਾ ਹੁੰਦਾ ਉਹਨੂੰ ਵੀ ਮੈਂ ਇਹਦੇ ਨਾਲੇ ਕਰਨਾ ਕੰਮ, ਹਨਾ।
ਮਹਾਰਾੜ ਪਵਾਇਆ ਪਿਆ ਭਈਆਂ ਦਾ, ਹੱਥ ਵੀ ਨਹੀਂ ਗਏ ਨੱਠ ਕੇ ਤਾਂ ਸਾਲਾ ਥੱਲੇ ਤੇ ਕੱਢੇ ਪਈ ਉਹਤੇ ਦਾਰੂ ਪੀ ਕੇ ਸਾਲੇ ਲੜ ਤੇ ਚੀਜ਼ ਵਾਲਾ ਪਾਇਆ ਵਾ।
ਹਾਂ, ਗੰਨਾ ਫੁੱਟਿਆ ਤਾਂ ਵਧੀਆ ਦਾ ਨਾ ਇਹ।
ਬਹੁਤ ਬਿਮਾਰੀ ਕਰਕੇ ਨਹੀਂ ਹੁਣ ਰੱਖਣਾ ਯਾਰ ਗੰਨਾ ਤਾਂ ਬਹੁਤ ਫੁੱਟਿਆ ਤਾ।
ਹੂੰ, ਫੁੱਟਿਆ ਤਾਂ ਪਤਾ।
ਕਾਂ ਨੂੰ ਹੁਣ ਧਾਨ ਲਾਉਂਦੇ 2 ਸਾਲ ਹੀ ਤੇ ਸਾਲ ਤੇ ਗਾਂ ਨੂੰ ਗੰਨਾ ਲਾ ਕੇ ਨਾ ਤੇ ਬੂਟੇ ਲਾਉਣੇ ਇਹਦੇ।
ਆ ਸਹੀ ਆ। ਹਾਂ, ਠੀਕ ਆ,
ਉਹ 2 ਕਿੱਲੇ ਪੱਟ ਦੇਣੇ, ਢਾਈ ਰੇਤਾ ਹੀ ਪੱਟ ਦੇਣਾ, ਆ ਵੀ ਪੱਟ ਦੇਣੇ, ਇੱਥੇ ਹੀ ਲਾ ਦੇਣੇ, ਠੀਕ ਨੀ?
ਠੀਕ। ਹਾਂ, ਆ ਗਾਹਾਂ। ਹੂੰ,
ਹੁਣ ਉਹ ਬੂਟਾ ਖੜ ਗਿਆ, ਹੁਣ ਨਹੀਂ ਚੱਲਣਾ ਬੂਟੇ ਨੂੰ ਉਹਨੇ ਪਟਾ ਜੇ ਮੈਂ ਪਟਾ ਦੇਣਾ ਹੁਣ।
ਤੇ ਕਿੰਨੇ 3 ਸਾਲ ਦੇ ਹੋ ਗਏ ਉਹ?
3 ਸਾਲ ਦੇ, ਹਾਂ 3 ਦੇ ਹੋ ਗਏ।
ਆ ਫਿਰ ਗਾਹਾਂ ਵਾਲੇ ਨੂੰ 4 ਦੇ ਹੋ ਜਾਣਾ।
ਉਹ ਤਾਂ 4 ਦੇ ਹੋ ਗਏ ਉੱਥੇ ਵਾਲੇ ਤਾਂ, ਰੇਤੇ 4 ਦੇ ਹੋ ਗਏ, 3.5 ਦੇ ਹੋ ਗਏ ਹੁਣ।
ਰੇਤੇ ਵਾਲੇ। ਠੀਕ ਆ।
ਐ ਲਵਾਈ ਚ ਬੂਟੇ ਦੀ ਲਵਾਈ ਤੇ ਸਾਲ ਗਿਣ ਹੁੰਦਾ ਉਹਨਾਂ ਦਾ।
ਹੂੰ ਹੂੰ ਹੂੰ। ਲਵਾਈ ਤੇ, ਲਵਾਈ ਤੇ।
ਚੱਲੀਏ ਫਿਰ ਹੁਣ। ਆਹ ਇਹਨਾਂ ਨੇ ਛਿੱਟੀਆਂ ਰੱਖਣੀਆਂ ਉਹਦੇ, ਆਹ ਜਿਹੜਾ ਟੋਆ ਪੱਟਿਆ ਨਾ
ਚਲੋ ਜੀ। ਹਾਂ, ਇਹ ਜ਼ਿਆਦਾ ਹੀ ਲਾਉਣੀਆਂ ਹੋਣੀ ਇਹਨਾਂ ਨੇ,
ਇਹਨਾਂ ਨੇ ਲਾਉਣੇ, ਮੈਂ ਕਹਿੰਦਾ 2-3 ਕਿੱਲੇ ਮੰਡ ਚ।
ਤਾਂ ਹੀ ਫਿਰ ਵੱਡਾ ਪੱਟਿਆ ਇਹ।
ਇਹ ਟੋਆ ਪੱਟਦਾ ਹੁਣ ਪਾਣੀ ਨਾ ਭਰ ਕੇ ਵਿੱਚ ਦੱਬ ਦੇਣੇ ਇਹਦੇ, ਫਿਰ ਛਿੱਟੀ ਸੁੱਕਣੇ ਦਾ ਚਾਂਸ ਘੱਟ ਜਾਂਦਾ।
ਹੂੰ, ਸੁੱਕਦੀ ਨਹੀਂ। ਹੂੰ
ਜਿਹੜੀ ਗਾਹਾਂ ਲਾਉਣੀ ਛਿੱਟੀ, ਹੁਣ ਲੈ ਕੇ ਛਿੱਟੀ ਰੱਖਣੀ ਪੈਣੀ ਅਗਲੇ ਨੂੰ, ਤਾਂ ਵੀ ਗਾਹਾਂ ਲੇਟ ਹੋ ਜਾਣਾ ਗੰਨਾ ਵੱਢਣਾ।
ਹੂੰ,
ਗੰਨੇ ਵਾਲੇ ਜੇ ਲਾਉਣੇ ਪਤਾ ਨਹੀਂ ਇਹ ਪਤਾ ਨਹੀਂ ਬੀਜਣਾ ਜਿਹੜਾ ਉਹਦੇ ਮੈਂ ਲਾਉਣੇ ਆ।
ਨਹੀਂ ਸਹੀ ਆ।
ਹੁਣ ਛਿੱਟੀ ਨਾ ਪਾਣੀ ਪੀ ਲੈਣਾ ਫੁੱਲ, ਫਿਰ ਛਿੱਟੀ ਸੁੱਕਦੀ ਨਹੀਂ, ਫੇਰ ਨਹੀਂ ਸੁੱਕਦੀ ਫੇਰ ਤਾਂ ਹੈ ਉਹ ਪੱਟ ਕੇ ਆਏ, ਫਿਰ ਛਿੱਟੀ ਨਹੀਂ ਮਿਲਦੀ ਗਾਹਾਂ ਯਾਰ।
ਹਾਂ, ਸਹੀ ਆ। ਵੇਚਣ ਵਾਲਿਆਂ ਵੀ ਤਾਂ ਇਦਾਂ ਹੀ ਰੱਖੇ ਹੁੰਦੇ ਪੱਟ ਕੇ।
ਹੁਣ ਅਗਲੇ ਨੇ ਲੈ ਕੇ ਆਪਣੀ ਛਿੱਟੀ ਇੱਥੇ ਪਾਣੀ ਮੈਂ ਦੱਬ ਦੇਣੀ, ਠੀਕ ਨਹੀਂ?
ਹਾਂ, ਵੇਚਣ ਵਾਲਿਆਂ ਨੇ। ਹੂੰ, ਠੀਕ ਆ।
ਚੱਲੀਏ ਚੱਲ ਪਾਰ ਕਿੱਕ ਹੁਣ ਅੱਗੇ ਖੜਨਾ ਅੰਦਰ ਇਹ ਗਾਰਾ ਬਹੁਤ ਆ ਵਿੱਚ ਟਰੇਲੇ ਦੇ।
ਚਲੋ ਜੀ।
ਕੱਲ ਹੀ ਧਵਾ ਦੂ, ਖੜਾ ਰਹਿਣ ਦੇ ਉਰੀ, ਕੱਲ ਧਵਾ ਦੂੰਗਾ।
ਤੂੰ ਆ ਖੜਾ ਕਿੱਥੇ ਐ? ਤੂੰ ਅੰਦਰ ਕਰਦੇ ਸਾਲੇ ਨੂੰ, ਤੇ ਕੱਲ ਨੂੰ ਧਵਾ ਲੂੰਗਾ ਤੂੰ।
ਅੰਦਰ ਬਾੜਦੇ ਇਹਨੂੰ ਹੁਣ ਸਵੇਰ ਨੂੰ ਗਾਰਾ ਬਣ ਜਾਣਾ ਜਮੇ ਪਾਣੀ ਉਸ ਨਾਲ, ਇੰਨੀ ਓਸ ਪੈਂਦੀ ਹੈ।
ਆ ਤਾਂ ਮੀਂਹ ਵਾਂਗੂ ਪਈ ਹੋਈ ਤੀ ਉਸ।
ਹੋਰ
ਆ ਵੀ ਕੱਲ ਨੂੰ ਲੈ ਜਾਣਾ। ਆਹ ਤਾਂ ਗੰਨਾ ਹੈਗਾ, ਮੁੜ ਕੇ ਆਊਗਾ ਇਹ ਖਾਸਾ ਏ।
ਦੇਖੋ।
ਕੱਲ੍ਹ ਨੂੰ ਖਬਰੇ ਆਪਣੇ ਵਾਲੇ ਜਾਣੇ ਨਹੀਂ, ਆਪਣੇ ਵਾਲੇ ਨਾਲ ਇਹ ਪੁਰਾਣਾ 3600 ਹੀ ਜਾਣਾ
ਵਾਹ, ਕੱਲ ਤੱਕ ਠੀਕ ਹੋ ਜਾਣਾ।
ਕੀ ਜਾਊਗਾ ਹੁਣ? ਠੀਕ ਤਾਂ ਕਰਤਾ ਉਹਨੇ,
ਹੈ।
ਹੋ ਜਾਣਾ ਠੀਕ।
ਠੀਕ ਤਾਂ ਕਰਤਾ।
ਨਾ ਨਾ, ਇਹ ਮੂਰੇ 'ਚ ਬਕਸੇ ਨਾਲ ਲੱਗਦਾ ਹੋਇਆ ਹੈ।
ਤੇ 3600 ਜਾਊ ਬਿਨਾਂ ਛਤਰੀ ਵਾਲਾ,
ਇਹ 3600 ਜਦੇ ਜਾਣਾ
ਛੋਟਾ,
ਬਿਨਾਂ ਛਤਰੀ ਵਾਲਾ ਜਾਊ।
ਹੋਇਆ।
ਛੋਟੇ ਵਾਲਾ।
ਹਾਂ
ਗੰਨਾ ਮੂਹਰੇ ਕਰਤਾ ਇਹਨਾਂ ਨੇ, ਫੇਰ ਤਾਂ ਹੌਲੀ ਹੌਲੀ ਉਹੀ ਲਿਜਾਣਾ ਪੈਣਾ ਕਸ ਵੀਰ
ਆਹੋ।
ਨਹੀਂ, ਜਗਦੀਪ ਵਾਲਾ ਲੈ ਜਾਊਂਗਾ।
ਉਹਨੂੰ
ਉਹ ਵੀ ਸ਼ਾਮ ਵੀ ਠੀਕ ਆ।
ਨਾ, ਜਗਦੀਪ ਵਾਲੇ ਛਤਰੀ ਨਹੀਂ,
ਹੈ,
ਛਤਰੀ ਨਹੀਂ, ਉਹ ਵੀ ਠੀਕ ਆ।
ਜਗਦੀਪ ਵਾਲਾ ਟਰੈਕਟਰ ਲੈ ਜਾਣਾ ਫਿਰ।
ਉਹ ਵੀ ਠੀਕ ਹੈ,
ਮੈਂ ਆਰਾਮ ਕਰ ਲੈਣਾ ਉਹਨਾਂ ਡਾਕਟਰ।
ਫਿਰ ਉਹੀ ਲੈ ਜੀ।
ਉਹਦੇ ਵਾਲਾ ਟਰੈਕਟਰ ਲੈ ਜਾਊਂਗਾ ਫਿਰ।
ਸਾਲੇ ਨੂੰ ਮੈਂ ਕਿਹਾ ਮੈਂ ਮੂਹਰੇ ਨੂੰ ਨਾ ਕੱਢੇ ਜ਼ਿਆਦਾ, ਮੂਹਰੇ ਕੱਢਤਾ
ਬਹੁਤ ਕੱਢਿਆ ਵਾ।
ਪਿੱਛੇ ਤਾਂ ਦੇ ਕਿੱਥੇ ਰੱਖਿਆ ਵਾ ਉਹ ਦੇਖੋ, ਕਿੱਥੇ ਡਾਲਾ ਹੈ, ਕਿੱਥੇ ਕਰਨਾ। ਮੂਰੇ ਵੀ ਆਏ ਹੋ ਕਰਿਆ ਵਾ, ਲੰਬੀ ਉਹ ਬਹੁਤ ਕਰੀ।
ਸਾਲੇ ਇੱਲੇ ਜਾਂਦੇ ਲੱਭਦੇ ਲੱਭਦੇ ਟਰੇਲਾ ਪਤੀ ਕਿਆ ਕਰੀ ਜਾਂਦੇ ਹੈ।
ਹਨੇਰਾ ਹੋ ਗਿਆ ਤਾਂ, ਹਨੇਰਾ ਹੋ ਗਿਆ ਭਾਈ।
ਹਨੇਰਾ ਵੀ ਤਾਂ ਹੋਇਆ, ਦਿਨ ਦੀ ਨਹੀਂ ਲੱਭੂਗੀ ਐ ਟਾਈਮ।
ਆ ਦੇਖ ਤੂੰ ਕਿੱਥੇ ਕੱਢੇ ਵਾ ਆ ਦੇਖ
ਆਹੀ ਬਾਹ ਕੱਢਿਆ ਵਾ ਤਾਂ ਕਿੰਨਾ।
ਵਾਹ ਬਬਰੇ ਮਾਰਿਆ ਸਾਲਾ, ਕੱਢ ਕੇ ਦੇ ਕਿੱਥੇ ਮਾਰਿਆ ਇਹਦਾ।
ਆ ਕਿੱਥੇ ਕੱਢੇ।
ਆ
ਲੈ
ਸਾਰਾ ਗੰਨਾ ਬੈਠਾ ਵਾ ਮੂਰੇ ਭਰੀਆਂ ਨਾਲ।
18 ਫੁੱਟ ਹੀ ਬਣਾ ਤੀ।
ਉਹ ਤੇ ਭਰੀ ਕਿੱਥੇ ਰੱਖੀ ਵੀ ਮਰਾ ਦੇਖ, ਆ ਭਰੀ ਦੇ ਕਿੱਥੇ ਰੱਖੀ ਵੀ, ਇਹਦਾ ਕਿਆ ਰੋਲ ਹੈ ਪਰ ਭਰੀ ਦਾ ਦੇਖ।
ਕਹਿੰਦਾ ਸਰਦਾਰ ਜੀ, ਕਹਿੰਦਾ ਮੂਹਰੇ ਨੀਵਾਂ ਹੁੰਦਾ, ਕਹਿੰਦਾ ਭਰੀ ਲਾ ਦਵਾਂ।
ਪਤਾ ਨਹੀਂ ਲੱਗਿਆ।
ਮੈਂ ਕਿਹਾ ਲਾ ਲਾ, ਮੈਨੂੰ ਕੀ ਕਹਿੰਦਾ ਹੁਣ ਹੈ। ਟਰੇਲਾ ਤੋਂ ਆਉਣਾ ਪੈਣਾ ਬਾਈ ਆਪਣੇ ਵਾਲਾ ਤਾਂ।
ਇਹਦੀ ਵੀ ਯਾਰ ਮੰਜੀ ਦਾ ਨਟ ਗਿਰਿਆ ਵਾ, ਉਹ ਕੱਲ ਨੂੰ ਕਸਣਾ ਜਾਣੇ ਦੇ ਪਹਿਲਾਂ,
ਕਰਾ ਲਈ ਉਹਨੂੰ ਵੀ, ਕਰਾ ਲਈ ਇਹਨੂੰ ਵੀ ਕਰਾ ਲਈ।
ਕੱਲ ਨੂੰ ਕਰਾਂਗੇ।
ਹੋਰ ਕਿਆ ਟਰੇਲਾ ਹੁਣ ਟਰੈਕਟਰ ਨੂੰ
ਉਹ ਤਾਂ ਮੁੜ ਕੇ ਆਊਗਾ ਗੰਨਾ ਚ 4 5 7 ਕੁਆਂਟਲ ਮੁੜੂਗਾ ਉਹਦੇ।
ਇਹਦਾ ਪਾਈਪ ਲੱਗਿਆ ਪਿਆ, ਹੌਲੀ ਇੱਟਾਂ ਉੱਟਾਂ ਭਰਾਉਣੀ ਆਪਣੀ ਫੇਰ ਨੇਤਰ ਨੂੰ। ਟਰੈਕਟਰ ਉਹਦੇ ਨਾਲ ਲਿਆ ਗੱਗੇ ਵਾਲਾ ਤੂੰ, ਗੱਗੇ ਵਾਲਾ ਟਰੈਕਟਰ ਲਿਆ ਕੇ ਅੰਦਰ ਕਰ ਦੇ ਹੈ,
ਹਾਂ ਕਰ ਦੂੰਗਾ। ਚੱਲ ਖੜਨ ਦੇ ਹਲੇ, ਆਪਣੇ ਵਾਲਾ ਕੱਢੇ ਦੇਣਾ ਉਹਨੂੰ, ਕਰ ਦੂੰਗਾ ਉਹਦੇ ਨਾਲ।
ਕੱਢ ਲੈ ਜਾ।
ਉਹਦੇ ਨਾਲ ਕਰਦੀ।
ਲੈ ਪੁਰਾਣਾ 3600 ਪਰਾਂ ਖੜਾ ਏ, ਆ ਗਿਆ ਮੈਂ ਲੈ ਕੇ ਹੁਣੀ।
ਉੱਥੇ ਕਾਹਨੂੰ ਛੇੜਦਾ ਉਹਨੂੰ, ਹੁਣ ਟਿਕਾਣੇ ਲੱਗਿਆ ਪਿਆ ਉਹ।
ਜਾਂ ਬਾਹਰੇ ਖੜਨ ਵਾਲੇ ਕੱਢ ਲੈ ਜਾ।
ਟਿਕਾਣੇ ਨਹੀਂ ਹੈ।
ਲੈ
ਬਾਹਰੇ ਖੜਾ ਮਹਿੰਦਰ।
ਕਿਹੜਾ ਤੇਰੇ ਵਾਲਾ ਤਾਂ ਭੈਣ ਸੱਪ ਬੈਠਾ ਹੁੰਦਾ ਸੀਟ ਪਰ ਬਾਬਾ, ਮੈਂ ਲੈ ਕੇ ਜਾਣਾ
ਲੈ ਉਹ ਸਾਲਾ ਹੁਣ ਕਿਤੇ ਉੱਥੇ ਉਹਦਾ ਪੱਕਾ ਹੀ ਬੈਠਾ ਉਹ।
ਨਾ ਮੈਂ ਲਿਆਉਣਾ ਆਪਣਾ 3600 ਕੱਢ ਲਿਆਉਣਾ ਉੱਧਰ ਤੇ ਯਾਰ।
ਉਹ ਯਾਰ ਹੁਣ ਤੂੰ ਰਹਿਣ ਲਾਇਆ ਪਿਆ ਡਿੱਕੇ ਨਾਲ ਤੂੜੀ ਪਈ ਆ ਉਹਦੇ ਨਾਲ।
ਉਹ ਹੁਣ ਜਾਣਾ ਲੈ ਕੇ ਹੈਂ, ਕੱਲ ਨੂੰ ਜਾਣਾ।
ਨਾ ਹੁਣ ਤਾਂ ਨਹੀਂ ਜਾਣਾ। ਉਹ ਗੱਗੇ ਵਾਲਾ ਬਾੜੇ ਮੈਂ ਖੜਾ, ਉਹਦੇ ਨਾਲ ਕੱਢ ਲਿਆ ਉਹਨੂੰ, ਲੱਗੇ ਰਹਿੰਦੇ ਟਿਕਾਣੇ ਮੈਂ ਢੱਕਿਆ ਪਿਆ ਉਹ। ਠੀਕ ਨਹੀਂ ਗੱਲ?
ਮੈਂ ਕਹਿੰਦਾ ਟਰੈਕਟਰ ਲੈ ਲਿਆ। ਚੱਲ ਦੇਖਦੇ ਆ, ਖੜ ਜਾ ਫਿਰ ਦੇਖਦੇ ਆ।
ਆਹੋ ਪੱਟ ਕੇ ਖੜਾ ਦੀਆਂ ਦੇ।
ਆਪਣੇ ਵਾਲੇ।